ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੇ ਪਿੱਛੇ ਜੇ ਜਿਹੜੀ ਘਟਨਾ ਹੋਈ, ਸਿੱਧੂ ਮੂਸੇਵਾਲਾ ਪੰਜਾਬ ਦਾ ਇੱਕ ਬਹੁਤ ਹੀ ਮਤਲਬ ਲਾਜਵਾਬ ਸਿੰਗਰ, ਜਵਾਨੀ ਦੇ ਵਿੱਚ ਉਹਦੀ ਡੈਥ ਹੋਈ, ਉਹਦਾ ਮਰਡਰ ਹੋ ਗਿਆ। ਸ਼ਾਇਦ ਮੈਨੂੰ ਲੱਗਦਾ ਮੇਰੇ ਦੋਸਤ ਜ਼ਿਆਦਾਤਰ ਇਸ ਕਿਤਾਬ ਤੋਂ ਜਾਣੂ ਹੋਣਗੇ, ਹੁਣ ਵਾਕਫੀਅਤ ਹੋਊਗੀ ਤੁਹਾਡੀ ਇਸ ਕਿਤਾਬ ਦੇ ਨਾਲ। ਇਹ ਕਿਤਾਬ ਲਿਖੀ ਗਈ ਹੈ ਜੁਪਿੰਦਰਜੀਤ ਸਿੰਘ, ਉਹਨਾਂ ਨੇ ਲਿਖੀ ਹੈ ਇਹ ਕਿਤਾਬ। ਪਹਿਲਾਂ ਵੀ ਇਹ ਦੋ ਤਿੰਨ ਚੰਗੇ ਮਸਲਿਆਂ ਦੇ ਉੱਪਰ ਲਿਖ ਚੁੱਕੇ ਆਪਣੀਆਂ ਕਿਤਾਬਾਂ ਤੇ ਇਨਵੈਸਟੀਗੇਸ਼ਨ ਜਰਨਲਿਜ਼ਮ ਕਰਦੇ ਨੇ ਇਹ। ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ, ਬੜੀ ਚੰਗੀ ਕਿਤਾਬ ਆ। ਹੂ ਕਿਲਡ ਮੂਸੇਵਾਲਾ ਇਹ ਟਾਈਟਲ ਹੈ ਇਸ ਕਿਤਾਬ ਦਾ। ਤਾਂ ਹੁਣ ਆਪਾਂ ਵਾਪਸ ਆਉਂਦੇ ਹਾਂ 29 ਮਈ 2022 ਸ਼ਾਮ ਨੂੰ ਜਵਾਹਰਕੇ ਪਿੰਡ, ਤਿੰਨ ਗੱਡੀਆਂ ਜਵਾਹਰਕੇ ਪਿੰਡ ਦੇ ਵਿੱਚ ਇੱਕ ਮੋੜ ਦੇ ਉੱਪਰ ਰੁਕਦੀਆਂ ਨੇ, ਇਕੱਠੀਆਂ ਹੁੰਦੀਆਂ ਨੇ। ਟੋਟਲ 12 ਨੌਜਵਾਨ ਇੱਕ ਜਗ੍ਹਾ ਇਕੱਠੇ ਹੁੰਦੇ ਆ। ਤੇ ਪਰ ਹੁਣ ਉਹ ਉੱਥੇ ਕਿਉਂ ਇਕੱਠੇ ਹੋਏ? ਉਹ ਸਾਰੇ ਅਲੱਗ-ਅਲੱਗ ਇਲਾਕਿਆਂ ਦੇ ਤੇ ਅਲੱਗ-ਅਲੱਗ ਪਰਿਵਾਰਕ ਪਿਛੋਕੜ ਦੇ, ਉਹਨਾਂ ਦੇ ਆਰਥਿਕ ਹਾਲਤ ਅਲੱਗ-ਅਲੱਗ, ਤੇ ਕੀ ਰੀਜ਼ਨ ਹੋਇਆ ਕਿ ਉਹ ਉਸ ਦਿਨ ਉੱਥੇ ਇਕੱਠੇ ਹੋਏ? ਆਪਾਂ ਇਸ ਕਹਾਣੀ ਦੇ ਚਾਰ ਕਰੈਕਟਰਾਂ ਦੀ ਮੇਨ ਗੱਲ ਕਰਾਂਗੇ ਅੱਜ। ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲਾ, ਉਸ ਤੋਂ ਬਾਅਦ ਜਿਹੜੇ ਮੇਨ ਤਿੰਨ ਸ਼ੂਟਰ ਸੀ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਦੇ ਉੱਪਰ ਗੋਲੀਆਂ ਚਲਾਈਆਂ। 6 ਸ਼ੂਟਰ ਸਿਲੈਕਟ ਕੀਤੇ ਗਏ, ਟੋਟਲ 9 ਬੰਦੇ ਸੀ, ਦੋ ਗੱਡੀਆਂ ਦੇ ਵਿੱਚ ਆਏ, ਕਰੋਲਾ ਤੇ ਬਲੈਰੋ। ਬਟ ਸਿਲੈਕਟ ਕੀਤੇ ਗਏ ਸੀ 6 ਸ਼ੂਟਰ ਟੋਟਲ ਜਿਨ੍ਹਾਂ ਨੇ ਗੋਲੀਆਂ ਚਲਾਉਣੀਆਂ ਸੀ, ਬਟ ਮੇਨ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਤਿੰਨ ਜਣੇ ਸੀ। ਉਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਗੱਲ ਕਰੀਏ ਮਨੂ ਕੁੱਸਾ ਦੀ, ਤਾਂ ਮਨੂ ਕੁੱਸਾ ਨਿਹਾਲ ਸਿੰਘ ਵਾਲਾ ਏਰੀਆ, ਮੋਗਾ ਜ਼ਿਲ੍ਹਾ, ਪਿੰਡ ਕੁੱਸਾ, ਉੱਥੋਂ ਦਾ ਇੱਕ ਤਰਖਾਣਾ ਕੰਮ ਕਰਨ ਵਾਲਾ ਨੌਜਵਾਨ। ਪਰ ਮਨੂ ਕੁੱਸਾ ਉਸ ਦਿਨ ਉੱਥੇ ਕੀ ਕਰ ਰਿਹਾ ਸੀ, ਉਹ ਉੱਥੋਂ ਤੱਕ ਕਿਵੇਂ ਪਹੁੰਚਿਆ ਤੇ ਕਿਉਂ ਉਹਦੇ ਹੱਥ 'ਚ AK-47 ਸੀ ਤੇ ਕਿਉਂ ਉਹ ਸਭ ਤੋਂ ਪਹਿਲਾ ਸ਼ੂਟਰ ਸੀ ਜਿਹਨੇ ਸਿੱਧੂ ਮੂਸੇਵਾਲਾ ਤੇ ਗੋਲੀਆਂ ਚਲਾਈਆਂ, ਆਪਣਾ ਫਾਇਰ ਖੋਲ੍ਹਿਆ, ਜਦ ਕਿ ਉਹਨੇ ਸਿੱਧੂ ਮੂਸੇਵਾਲਾ ਨੂੰ ਕਦੇ ਮਿਲਿਆ? ਮਨੂ ਕੁੱਸਾ ਦੀ ਇੱਕ ਭੈਣ ਆ ਜਿਹੜੀ ਕਿ ਕਾਲਜ ਜਾਂਦੀ ਆ, ਕਾਲਜ ਜਾਂ ਸਕੂਲ ਜਾਂਦੀ ਆ। ਤੇ ਜਿਵੇਂ ਆਪਣੇ ਕੁੜੀਆਂ ਨਾਲ ਸਭ ਨਾਲ ਹੀ ਐ ਹੁੰਦਾ, ਚਾਹੇ ਉਹ ਕਿਸੇ ਦੀ ਵੀ ਕੁੜੀ ਹੈਗੀ ਆ, ਆਪਣੀ ਥੋੜਾ ਸੰਸਕ੍ਰਿਤੀ ਸਭ ਕੁਝ ਐਸੇ ਤਰ੍ਹਾਂ ਹੀ ਦਾ ਬਣਿਆ ਵਾ। ਇਹਨੂੰ ਸਟਾਕਿੰਗ ਕਹਿੰਦੇ ਆ, ਕੁੜੀਆਂ ਦਾ ਪਿੱਛਾ ਕਰਨਾ ਤੇ ਉਹਨਾਂ ਨਾਲ ਗਲਤ ਇਸ਼ਾਰੇ ਕਰਨਾ ਉਹਨਾਂ ਨੂੰ ਜਾਂ ਕਮੈਂਟ ਕਰਨਾ ਜਾਂ ਵੈਸੇ ਹੀ ਉਹਨਾਂ ਦੇ ਪਿੱਛੇ ਜਾਂਦੇ ਰਹਿਣਾ। ਇਹ ਬਾਹਰਲੇ ਡਿਵੈਲਪਡ ਕੰਟਰੀਜ਼ ਦੇ ਵਿੱਚ ਇਹਨੂੰ ਇੱਕ ਕਰਦੀ ਹੈ ਕਿ ਕੁਝ ਜੱਟਾਂ ਦੇ ਮੁੰਡੇ ਹੈਗੇ ਆ ਪਿੰਡ ਦੇ ਤੇ ਜਿਹੜੇ ਕਿ ਮੈਨੂੰ ਮਤਲਬ ਮੇਰਾ ਰਾਹ ਰੋਕਦੇ ਆ ਜਾਂ ਮੈਨੂੰ ਛੇੜਦੇ ਆ। ਪਰ ਜਿਵੇਂ ਉਹੀ ਇੱਕ ਸਿਸਟਮ ਹੁੰਦਾ, ਹਰੇਕ ਨੂੰ ਪਤਾ ਕਿ ਹਾਂ ਠੀਕ ਆ ਕਿ ਚੱਲ ਗੱਲ ਨੂੰ ਦਬਾ ਦਿਓ ਕਿ ਦਲਿਤ ਫੈਮਿਲੀ ਆ ਤੇ ਜੱਟਾਂ ਦੇ ਮੁੰਡੇ ਆ, ਚੱਲ ਦੋ ਹੋ ਗਿਆ, ਛੱਡ ਦੋ ਗੱਲਬਾਤ, ਤੇ ਕੁਛ ਦਿਨ ਐਂ ਚੱਲਦਾ। ਉਸ ਤੋਂ ਬਾਅਦ ਅਗਸਤ 2010 ਆ ਜਾਂਦਾ, ਉਹ ਚੀਜ਼ ਵੱਧਦੀ ਜਾਂਦੀ ਆ। ਕਈ ਵਾਰੀ ਜੇ ਬਿਮਾਰੀ ਦਾ ਇਲਾਜ ਆਪਾਂ ਨਾ ਕਰੀ ਤਾਂ ਬਿਮਾਰੀ ਵੱਧ ਜਾਂਦੀ। ਤਾਂ ਉਸੇ ਤਰ੍ਹਾਂ ਹੀ ਉਹਨਾਂ ਮੁੰਡਿਆਂ ਨੂੰ ਹੱਲਾਸ਼ੇਰੀ ਮਿਲੀ, ਉਹ ਨਹੀਂ ਰੁਕੇ। ਅਗਸਤ 2010 ਨੂੰ ਮਨੂ ਕੁੱਸਾ ਦੀ ਭੈਣ ਘਰ ਆਉਂਦੀ ਆ ਤੇ ਉਹ ਖਿਝੀ ਹੁੰਦੀ ਆ, ਦੁਖੀ ਹੁੰਦੀ ਆ ਤੇ ਆ ਕੇ ਉਹ ਕਹਿੰਦੀ ਕਿ ਅੱਜ ਤੋਂ ਬਾਅਦ ਮੈਂ ਸਕੂਲ ਨਹੀਂ ਜਾਊਂਗੀ ਜਾਂ ਕਾਲਜ। ਮੈਨੂੰ ਇਹਦੀ ਇਨਫੋਰਮੇਸ਼ਨ ਜ਼ਿਆਦਾ ਨਹੀਂ ਹੈ ਕਿ ਉਹ ਸਕੂਲ ਪੜ੍ਹ ਰਹੀ ਸੀ ਜਾਂ ਕਾਲਜ ਪੜ੍ਹ ਰਹੀ ਸੀ।
ਪਰ ਉਹ ਆ ਕੇ ਕਹਿੰਦੀ ਆ ਕਿ ਮੈਂ ਹੁਣ ਤੋਂ ਬਾਹਰ ਨਹੀਂ ਜਾਣਾ ਤੇ ਲੜਕੇ ਮੈਨੂੰ ਜ਼ਿਆਦਾ ਤੰਗ ਕਰ ਰਹੇ ਆ। ਤੇ ਹੁਣ ਮਨੂ ਨੂੰ ਗੁੱਸਾ ਆਉਂਦਾ, ਉਹਦੀ ਭੈਣ ਹੁੰਦੀ ਆ, ਤੇ ਉਹ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ, ਸੁਖਰਾਜ ਨਾਂ ਦਾ ਉਹਦਾ ਦੋਸਤ ਆ, ਸੁਖਰਾਜ ਨੂੰ ਨਾਲ ਲੈ ਕੇ ਤੇ ਕੁਝ ਹੋਰ ਆਪਣੇ ਨਾਲ ਦੇ ਦੋਸਤਾਂ ਨੂੰ ਨਾਲ ਲੈ ਕੇ ਉਹ ਉਹਨਾਂ ਲੜਕਿਆਂ ਕੋਲ ਜਾਂਦਾ। ਹੱਥ 'ਚ ਹਾਕੀਆਂ ਵਗੈਰਾ ਜਾਂ ਸੋਟੀਆਂ ਵਗੈਰਾ ਲੈ ਕੇ ਜਾਂਦੇ ਆ ਤੇ ਉਹਨਾਂ ਲੜਕਿਆਂ ਦੀ, ਇੱਕ ਜਾਂ ਦੋ ਮੁੰਡੇ ਹੁੰਦੇ ਆ ਉਹ, ਤੇ ਉਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਦਿੰਦੇ ਆ ਉਹ। ਹੁਣ ਆਪਾਂ ਨੂੰ ਇੰਨਾ ਕੁ ਪਤਾ ਕਿ ਜਿਹੜਾ ਵੀ ਕੋਈ ਸਮਾਜ ਦੇ ਵਿੱਚ ਥੋੜਾ ਫਾਈਨੈਂਸ਼ੀਅਲੀ ਡਾਊਨ ਹੈਗਾ ਜਾਂ ਸਮਾਜਿਕ ਰੁਤਬੇ 'ਚ ਡਾਊਨ ਹੈਗਾ, ਉਹਦੀ ਪਿੰਡ ਦੇ ਵਿੱਚ ਘੱਟ ਚੱਲਦੀ ਆ। ਜਿਹੜੇ ਲੋਕ ਆਰਥਿਕ ਤੌਰ ਤੇ ਥੋੜੇ ਤਕੜੇ ਹੁੰਦੇ ਆ, ਉਹਨਾਂ ਦੀ ਜ਼ਿਆਦਾ ਚੱਲਦੀ ਆ। ਤੇ ਉਹੀ ਮਨੂ ਕੁੱਸਾ ਨਾਲ ਹੁੰਦਾ। ਤਾਂ ਉਹਦੇ ਉੱਪਰ ਕੇਸ ਪੈ ਜਾਂਦਾ ਅਟੈਂਪਟ ਟੂ ਮਰਡਰ ਦਾ ਤੇ ਉਹਨੂੰ ਜੇਲ੍ਹ ਹੋ ਜਾਂਦੀ ਆ। ਇੱਕ ਸਾਲ ਬਾਅਦ ਮਨੂ ਨੂੰ ਬੇਲ ਮਿਲਦੀ ਆ ਤੇ ਉਹ ਬੇਲ ਨਾਲ ਬਾਹਰ ਆ ਜਾਂਦਾ। ਬਾਹਰ ਆ ਕੇ ਜਦੋਂ ਘਰ ਆਉਂਦਾ ਤਾਂ ਜਿਵੇਂ ਮਾਵਾਂ ਨੂੰ, ਸਾਰੀਆਂ ਮਾਵਾਂ ਨੂੰ ਹੀ ਫਿਕਰ ਹੁੰਦਾ, ਚਾਹੇ ਕਿਸੇ ਦੀ ਵੀ ਮਾਂ ਹੋਵੇ, ਮਾਂ ਨੂੰ ਆਪਣੇ ਬੱਚਿਆਂ ਦਾ ਫਿਕਰ ਹੁੰਦਾ। ਤਾਂ ਮਨੂ ਦੇ ਵੀ ਮਾਤਾ ਜੀ ਤੇ ਉਹਨੂੰ ਕਹਿੰਦੇ ਆ ਕਿ ਹੁਣ ਤੂੰ ਇਹਨਾਂ ਝਗੜਿਆਂ 'ਚ ਨਾ ਪਈਂ, ਆਪਣਾ ਤੇਰਾ ਕੰਮ ਚੰਗਾ ਚੱਲਦਾ, ਤੈਨੂੰ ਕੰਮ ਆਉਂਦਾ ਵਾ ਤੇ ਤੂੰ ਆਪਦੇ ਕੰਮ 'ਚ ਲੱਗਿਆ ਰਹਿ, ਤੈਨੂੰ ਕੀ ਲੋੜ ਹੈਗੀ ਆ। ਜਿਵੇਂ ਬਹੁਤ ਵਾਰ ਐਂ ਹੁੰਦਾ ਕਿ ਉਹ ਤਕੜੇ ਘਰਾਂ ਦੇ ਮੁੰਡੇ ਹੈਗੇ, ਉਹਨਾਂ ਦਾ ਕੀ ਜਾਣਾ, ਉਹ ਉਸ ਤਰ੍ਹਾਂ ਦੀਆਂ ਗੱਲਾਂ ਉਹ ਕਰਦੇ ਆ। ਤੇ ਮਨੂ ਕਹਿੰਦਾ ਕਿ ਹਾਂ ਠੀਕ ਆ, ਕਿ ਹੁਣ ਮੈਂ ਨਹੀਂ ਇਹ ਕਦੇ ਪੰਗੇ ਲੈਂਦਾ। ਪਰ ਹੁਣ ਉਹ ਦੂਸਰੇ ਪਾਸੇ ਜਿਹੜੇ ਉਹ ਮੁੰਡੇ ਸੀ, ਉਹ ਆਪਣੀ ਬੇਇੱਜ਼ਤੀ ਫੀਲ ਕਰਦੇ ਆ ਤੇ ਉਹਨਾਂ ਨੂੰ ਹੁਣ ਬਦਲਾ ਚਾਹੀਦਾ ਤੇ ਉਹ ਇਹਨਾਂ ਦੀ ਫੈਮਿਲੀ ਨੂੰ ਜ਼ਿਆਦਾ ਤੰਗ ਕਰਨ ਲੱਗ ਜਾਂਦੇ ਆ, ਮਨੂ ਨੂੰ ਤੰਗ ਕਰਨ ਲੱਗ ਜਾਂਦੇ, ਜੋ ਉਹਦੀ ਸਿਸਟਰ ਨੂੰ ਤੰਗ ਕਰਨ ਲੱਗ ਜਾਂਦੇ। ਦੂਸਰੀ ਵਾਰ ਫੇਰ ਪਿੰਡ ਦੇ ਵਿੱਚ ਮਨੂ ਦੀ, ਉਹਦੇ ਦੋਸਤਾਂ ਦੀ ਤੇ ਉਹ ਦੂਸਰੇ ਪਾਸੇ ਜਿਹੜੇ ਉਹ ਕੁਝ ਜੱਟਾਂ ਦੇ ਮੁੰਡੇ ਸੀਗੇ ਤੇ ਉਹਨਾਂ ਦੀ ਲੜਾਈ ਹੁੰਦੀ ਆ। ਤੇ ਉਸ ਤੋਂ ਬਾਅਦ ਫੇਰ ਚੀਜ਼ ਕੀ ਹੁੰਦੀ ਆ ਕਿ ਮਨੂ ਦੇ ਉੱਪਰ ਕੇਸ ਪੈ ਜਾਂਦਾ ਤੇ ਉਹਨੂੰ ਫੇਰ ਜੇਲ੍ਹ ਹੋ ਜਾਂਦੀ ਆ। ਵੈਸੇ ਵੀ ਉਹ ਬੇਲ ਤੇ ਆਇਆ ਹੁੰਦਾ ਤੇ ਉਹਦੀ ਸਿਚੁਏਸ਼ਨ ਵੈਸੇ ਵੀ ਇੰਨੀ ਟੈਕਨੀਕਲੀ ਸਾਊਂਡ ਨਹੀਂ ਹੁੰਦੀ। ਤੇ ਜਿਹੜੇ ਦੂਸਰੇ ਪਾਸੇ ਦੇ ਲੜਕੇ ਹੁੰਦੇ ਆ, ਮੁੰਡੇ ਹੁੰਦੇ ਆ, ਤੇ ਉਹਨਾਂ ਨੂੰ ਕੁਝ ਖਾਸ ਨਹੀਂ ਹੁੰਦਾ, ਉਹ ਛੁੱਟ ਜਾਂਦੇ ਆ, ਬਰੀ ਹੋ ਜਾਂਦੇ ਆ ਇਸ ਕੇਸ ਦੇ ਵਿੱਚੋਂ ਆਰਾਮ ਨਾਲ। ਤੇ ਫਿਰ ਹੁਣ ਅਗਲੀ ਵਾਰ ਮਨੂ ਜਦੋਂ ਜ਼ਮਾਨਤ ਦੇ ਉੱਪਰ ਬਾਹਰ ਆਉਂਦਾ ਅਗਲੇ ਵਾਰ, ਕਿਉਂਕਿ ਜਦੋਂ ਹੁਣ ਇਸ ਵਾਰ ਉਹ ਘਰੇ ਆਉਂਦਾ ਤਾਂ ਉਹਨੂੰ ਘਰੇ ਆ ਕੇ ਇਹ ਪਤਾ ਲੱਗਦਾ ਆਪਣੇ ਦੋਸਤਾਂ ਤੋਂ ਕਿ ਉਸੇ ਤਰ੍ਹਾਂ ਹੀ ਉਹਦੀ ਭੈਣ ਦੇ ਨਾਲ ਹੋਈ ਬਦਸਲੂਕੀ, ਉਹਦੇ ਘਰਦਿਆਂ ਦੇ ਨਾਲ ਬਦਸਲੂਕੀ, ਉਹ ਸਭ ਕੁਝ ਪਹਿਲਾਂ ਤੋਂ ਬਹੁਤ ਜ਼ਿਆਦਾ ਵੱਧ ਗਿਆ। ਹੁਣ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਜਾ ਰਿਹਾ ਹੈ ਤੇ ਉਹਨੂੰ ਇਹੋ ਜਿਹੀਆਂ ਕਹਾਣੀਆਂ ਜੇਲ੍ਹ 'ਚ ਵੀ ਪਤਾ ਲੱਗਦੀਆਂ ਰਹਿੰਦੀਆਂ ਜਿਹੜੇ ਉਹਦੇ ਦੋਸਤ ਨੂੰ ਮਿਲਣ ਜਾਂਦੇ ਆ। ਤੇ ਹੁਣ ਫਾਈਨਲੀ ਜਿਹੜਾ ਇੱਕ ਲੜਕਾ ਚੁੱਪ ਕਰਕੇ ਆਪਣਾ ਕੰਮ ਕਰ ਰਿਹਾ ਸੀ, ਆਪਣੀ ਰੋਜੀ ਰੋਟੀ ਕਮਾ ਰਿਹਾ ਸੀ ਆਪਣੀ ਮਿਹਨਤ ਨਾਲ ਕਰਕੇ, ਤੇ ਹੁਣ ਸਰਕਮਸਟੈਂਸਸ, ਸਿਚੁਏਸ਼ਨ, ਕੰਡੀਸ਼ਨਸ ਉਹਨੂੰ ਮਜਬੂਰ ਕਰਦੀਆਂ ਨੇ ਤੇ ਹੁਣ ਫਾਈਨਲੀ ਉਹਦੇ ਵੀ ਜਿਹੜਾ ਸਬਰ ਦਾ ਇੱਕ ਬੰਦ ਹੈਗਾ ਉਹ ਟੁੱਟ ਜਾਂਦਾ, ਕਿਉਂਕਿ ਉਹਦੀ ਲਾਈਫ ਆਪਣੀ ਪੂਰੀ ਤਰ੍ਹਾਂ ਖਰਾਬ ਹੋ ਚੁੱਕੀ ਹੈ, ਦੋ ਵਾਰ ਜੇਲ੍ਹ ਜਾ ਚੁੱਕਿਆ, ਉਹਦੇ ਉੱਪਰ ਅਟੈਂਪਟ ਟੂ ਮਰਡਰ ਦੇ ਕੇਸ ਪਏ ਹੋਏ ਆ। ਤਾਂ ਹੁਣ ਉਹ ਮਤਲਬ ਉਨੇ ਜ਼ਿਆਦਾ ਗੁੱਡ ਬੁੱਕਸ ਨਹੀਂ ਹੈਗਾ, ਪੁਲਿਸ ਦੇ ਵੀ, ਸਮਾਜ ਦੇ ਵੀ ਗੁੱਡ ਬੁੱਕਸ ਨਹੀਂ ਹੈਗਾ। ਤਾਂ ਉਹ ਕੀ ਕਰਦਾ ਇਸ ਵਾਰ, ਜਦੋਂ ਉਹਨੂੰ ਇਹ ਪਤਾ ਲੱਗਦਾ ਕਿ ਉਹਦੀ ਭੈਣ ਦੇ ਨਾਲ ਛੇੜਛਾੜ ਉਸੇ ਤਰ੍ਹਾਂ ਹੀ ਜਾਰੀ ਆ, ਤਾਂ 11 ਸਤੰਬਰ 2014 ਨੂੰ ਉਹ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ ਇੱਕ ਪਿਸਟਲ ਕਿਤੋਂ ਲੈਂਦਾ ਤੇ ਜਿਹੜਾ ਇੱਕ ਮੇਨ ਅਕਿਊਜ਼ਡ ਇਹਦੇ ਚ ਹੁੰਦਾ, ਜਿਹੜਾ ਲੜਕਾ ਉਹਨੂੰ ਜ਼ਿਆਦਾ ਤੰਗ ਕਰ ਰਿਹਾ ਹੁੰਦਾ, ਉਹਦਾ ਨਾਮ ਹੈ ਸੁਖਰਾਜ, ਸੌਰੀ ਜੁਗਰਾਜ, ਜਗਰਾਜ ਸਿੰਘ। ਉਹ ਆਪਣੇ ਖੇਤਾਂ 'ਚ ਕੰਮ ਕਰ ਰਿਹਾ ਹੁੰਦਾ, ਟਰੈਕਟਰ ਤੇ ਕੋਈ ਕੰਮ ਕਰ ਰਿਹਾ ਹੁੰਦਾ, ਵਾਹੀ ਕਰ ਰਿਹਾ, ਕੁਝ ਹੋਰ ਕਰ ਰਿਹਾ ਹੁੰਦਾ, ਇਹੋ ਜਿਹਾ ਕੋਈ ਕੰਮ। ਤਾਂ ਮਨੂ ਕੁੱਸਾ ਆਪਣੇ ਇੱਕ ਦੋਸਤ ਦੇ ਨਾਲ ਪਿਸਤੌਲ ਲੈ ਕੇ ਉੱਥੇ ਚਲੇ ਜਾਂਦਾ, ਜਗਰਾਜ ਖੇਤ 'ਚ ਕੰਮ ਕਰ ਰਿਹਾ ਤੇ ਜਗਰਾਜ ਨੂੰ ਗੋਲੀ ਮਾਰ ਦਿੰਦਾ। ਤੇ ਹੁਣ ਮਨੂ ਕੁੱਸਾ ਦੇ ਲਈ ਹੁਣ ਇਸ ਤੋਂ ਅੱਗੇ ਮਤਲਬ ਪਿੱਛੇ ਮੁੜਨ ਦਾ ਰਸਤਾ ਬੰਦ ਨੇ ਸਾਰੇ। ਹੁਣ ਉਹ ਸਿਰਫ ਅੱਗੇ ਹੀ ਜਾ ਸਕਦਾ ਲਾਈਫ 'ਚ, ਜਿੰਨਾ ਕੁ ਤੱਕ ਉਹ ਅੱਗੇ ਜਾ ਸਕਦਾ, ਕਿਉਂਕਿ ਪਿੱਛੇ ਮੁੜਨ ਦੇ ਰਸਤੇ ਸਮਾਜ ਵੱਲੋਂ, ਆਪਣੇ ਜੁਡੀਸ਼ੀਅਲ ਸਿਸਟਮ ਵੱਲੋਂ, ਜਿਹੜਾ ਕੋਈ ਇੱਕ ਵਾਰ ਇੱਧਰ ਜਾਂਦਾ ਉਹਨੂੰ ਪਿੱਛੇ ਮੁੜਨ ਦੇ ਰਸਤੇ ਉਹਦੇ ਲਈ ਬੰਦ ਕਰ ਦਿੰਦੇ। ਪਰ ਹੁਣ ਜਿਵੇਂ ਬਦਕਿਸਮਤੀ ਆ, ਕਈ ਵਾਰੀ ਕਿਸੇ ਦੇ ਪਿੱਛੇ ਪੈ ਜਾਂਦੀ ਆ ਤੇ ਉਹ ਛੱਡਦੀ ਨਹੀਂ ਉਹਨੂੰ, ਤਾਂ ਇੱਕ ਤੋਂ ਬਾਅਦ ਦੂਸਰੀ ਬਦਕਿਸਮਤੀ। ਹੁਣ ਇੱਥੇ ਮਨੂ ਦੀ ਬਦਕਿਸਮਤੀ ਇਹ ਸੀਗੀ ਕਿ ਜਿਹੜਾ ਉਹ ਲੜਕਾ ਸੀ ਜੁਗਰਾਜ, ਜਿਹਦੇ ਮਨੂ ਨੇ ਗੋਲੀ ਮਾਰੀ, ਇੱਕ ਗੈਂਗਸਟਰ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਜ਼ਿਆਦਾ ਤਾਂ ਵੈਸੇ ਮੇਰੇ ਦੱਸਣ ਦੀ ਲੋੜ ਨਹੀਂ ਹੈਗੀ, ਸੁਖਪ੍ਰੀਤ ਸਿੰਘ ਬੁੱਢਾ ਇੱਕ ਕਾਫੀ ਨਾਮਵਰ ਗੈਂਗਸਟਰ ਹੈਗਾ, ਬੰਬੀਹਾ ਗਰੁੱਪ ਦੇ ਨਾਲ ਜੁੜਿਆ ਹੋਇਆ ਗੈਂਗਸਟਰ ਆ। ਤੇ ਜਿਹੜਾ ਉਹ ਜੁਗਰਾਜ ਸਿੰਘ ਜਿਹਨੂੰ ਗੋਲੀ ਮਾਰੀ ਗਈ ਆ, ਉਹ ਸੁਖਪ੍ਰੀਤ ਸਿੰਘ ਬੁੱਢਾ ਦਾ ਵਾਕਫ ਆ, ਦੋਸਤ ਆ, ਉਹਨੂੰ ਚੰਗੀ ਤਰ੍ਹਾਂ ਜਾਣਦਾ। ਤਾਂ ਜਦੋਂ ਇਹ ਚੀਜ਼ ਸੁਖਪ੍ਰੀਤ ਸਿੰਘ ਬੁੱਢਾ ਨੂੰ ਪਤਾ ਲੱਗਦੀ ਆ, ਕਿਉਂਕਿ ਹੁਣ ਜੋ ਗੈਂਗਸਟਰ ਨੇ ਉਹਨਾਂ ਦਾ ਕੰਮ ਚੱਲਦਾ ਡਰ ਨਾਲ, ਜਿੰਨਾ ਟਾਈਮ ਤੱਕ ਲੋਕਾਂ ਦੇ ਵਿੱਚ ਉਹਨਾਂ ਦਾ ਡਰ ਰਹੂਗਾ ਓਨਾ ਟਾਈਮ ਉਹਨਾਂ ਦਾ ਕੰਮ ਚੱਲਦਾ ਰਹੂ। ਤੇ ਜਦੋਂ ਡਰ ਹੀ ਖਤਮ ਹੋ ਗਿਆ ਤਾਂ ਫਿਰ ਕਿਸੇ ਨੇ ਉਹਨਾਂ ਦੇ ਧਮਕੀਆਂ ਤੋਂ ਜਾਂ ਉਹਨਾਂ ਦੇ ਫੋਨ ਕਾਲਸ ਤੋਂ ਕੀ ਡਰਨਾ। ਤਾਂ ਜਦੋਂ ਉਹਨੂੰ ਇਹ ਪਤਾ ਲੱਗਦਾ ਬੁੱਢਾ ਨੂੰ ਕਿ ਉਹਦੇ ਇੱਕ ਦੋਸਤ ਨੂੰ ਹੀ ਗੋਲੀ ਮਾਰ ਦਿੱਤੀ ਗਈ ਖੇਤ ਦੇ ਵਿੱਚ, ਤਾਂ ਉਹ ਉਹਨੂੰ ਸਬਕ ਸਿਖਾਉਂਦੇ ਆ ਮਨੂ ਕੁੱਸਾ ਨੂੰ। ਹੁਣ ਸਿਰਫ ਪਿੰਡ ਦੇ ਮੁੰਡੇ ਨਹੀਂ, ਹੁਣ ਬੰਬੀਹਾ ਗਰੁੱਪ ਦੇ ਸੁਖਪ੍ਰੀਤ ਸਿੰਘ ਬੁੱਢਾ ਦੇ ਆਪਣੇ ਸਾਥੀ ਹੁਣ ਮਨੂ ਕੁੱਸਾ ਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੇ ਆ। ਹੁਣ ਮਨੂ ਕੁੱਸਾ ਵੀ ਘਰੇ ਨਹੀਂ ਜ਼ਿਆਦਾ ਟਾਈਮ ਰਹਿੰਦਾ, ਕਿਉਂਕਿ ਉਹਨੂੰ ਫੜ ਸਕਦੇ ਆ, ਉਹਨੂੰ ਮਤਲਬ ਫਿਜ਼ੀਕਲੀ ਉਹਨੂੰ ਕੁਛ ਹਰਟ ਕਰ ਸਕਦੇ ਆ, ਉਹਨੂੰ ਲੱਤ ਬਾਂਹ ਤੋੜ ਸਕਦੇ ਆ, ਮਾਰ ਵੀ ਸਕਦੇ ਆ। ਤਾਂ ਇਸੇ ਤਰ੍ਹਾਂ ਉਹਦੇ ਪਿੱਛੇ ਹੁਣ ਮੁੰਡੇ ਲੱਗੇ ਰਹਿੰਦੇ ਆ, ਕਦੇ ਉਹ ਕਿਤੇ ਉਹਨੂੰ ਤੰਗ ਕਰਦੇ ਆ, ਕਦੇ ਕਿਤੇ। ਤਾਂ ਉਹਨਾਂ ਜਿਹੜੇ ਮੇਨ ਮੁੰਡੇ ਉਹਨੂੰ ਤੰਗ ਕਰਨ ਵਾਲੇ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਮੁੰਡਾ ਹੈ ਗਗਨਾ, ਜਿਹੜਾ ਉਹਨੂੰ ਜ਼ਿਆਦਾ ਤੰਗ ਕਰਦਾ। ਤੇ ਐਸੇ ਤਰ੍ਹਾਂ ਹੀ ਚੱਲਦੀਆਂ ਰਹਿੰਦੀਆਂ ਛੋਟੀਆਂ-ਮੋਟੀਆਂ ਘਟਨਾਵਾਂ। ਤੇ ਇੱਕ ਦਿਨ ਮਨੂ ਕੁੱਸਾ ਨੂੰ ਗਗਨਾ ਇਕੱਲਾ ਮਿਲ ਜਾਂਦਾ ਕਿਤੇ, ਮਨੂ ਕੁੱਸਾ ਨੂੰ ਘੇਰਦਾ ਤੇ ਉਹਦੇ ਦੋਨੇ ਗਿੱਟਿਆਂ ਦੇ ਵਿੱਚ ਗੋਲੀ ਮਾਰ ਦਿੰਦਾ ਗਗਨਾ ਦੇ। ਤੇ ਉਹੀ ਦੇਖੋ ਕਿ ਇੱਕ ਬੜੀ ਇੰਟਰਸਟਿੰਗ ਤੇ ਥੋੜਾ ਹੁਣ ਤਾਂ ਮੈਂ ਇੱਥੇ ਇਹ ਵੀ ਵਰਡ ਯੂਜ਼ ਕਰਨਾ ਚਾਹੂੰਗਾ, ਹਾਸੋਹੀਣੀ ਗੱਲ ਹੈਗੀ ਆ ਕਿ ਮਨੂ ਕੁੱਸਾ ਦੀ ਸ਼ਾਇਦ ਮੈਂ ਕਿਸਮਤ 'ਚ ਯਕੀਨ ਨਹੀਂ ਕਰਦਾ, ਪਰ ਦੇਖੋ ਕਿਸਮਤ ਉਹਦੀ ਕਿ ਉਹ ਜਿਹਨੂੰ ਵੀ ਹੱਥ ਲਾ ਰਿਹਾ ਉਹ ਅਗਾਂਹ ਉਸ ਤੋਂ ਉੱਪਰ ਉੱਪਰ ਕਿਤੇ ਪਹੁੰਚ ਰਿਹਾ। ਤਾਂ ਜਿਹੜਾ ਗਗਨਾ ਜਿਹਨੂੰ ਮਨੂ ਕੁੱਸਾ ਗੋਲੀ ਮਾਰਦਾ ਉਹਦੇ ਦੋਨੇ ਗਿੱਟਿਆਂ ਦੇ ਵਿੱਚ, ਉਹ ਅਸਲ ਦੇ ਵਿੱਚ ਆਪ ਹੀ ਸੁਖਪ੍ਰੀਤ ਬੁੱਢਾ ਦਾ ਕੋਈ ਉਹਦੇ ਗੈਂਗ ਦਾ ਕੋਈ ਮੈਂਬਰ, ਨਾਰਮਲ ਮੈਂਬਰ ਨਹੀਂ ਹੁੰਦਾ, ਉਹਦਾ ਕਜ਼ਨ ਹੁੰਦਾ ਸੁਖਪ੍ਰੀਤ ਬੁੱਢਾ ਦਾ। ਤਾਂ ਹੁਣ ਤਾਂ ਬੰਬੀਹਾ ਗਰੁੱਪ ਦਾ ਇੱਕ ਤਰ੍ਹਾਂ ਨਾਲ ਪਰਸਨਲ ਹੋ ਜਾਂਦਾ ਇਸ਼ੂ ਮਨੂ ਕੁੱਸਾ ਦੇ ਨਾਲ। ਮਨੂ ਕੁੱਸਾ ਇੱਕ ਜੋ ਛੋਟਾ ਮੋਟਾ ਇੱਕ ਪਿੰਡ ਦਾ ਸਿਰਫ ਇੱਕ ਕਾਰਪੈਂਟਰ, ਬਟ ਹਾਲਾਤ ਨੇ ਉਹਨੂੰ ਇੱਥੋਂ ਤੱਕ ਪਹੁੰਚਾਤਾ ਕਿ ਇੱਕ ਪੰਜਾਬ ਦੇ ਬਹੁਤ ਵੱਡੇ ਗੈਂਗਸਟਰ ਦੇ ਨਾਲ ਹੁਣ ਉਹਦੀ ਪਰਸਨਲ ਰੰਜਿਸ਼ ਹੈਗੀ ਆ। ਤੇ ਉੱਪਰੋਂ ਮਨੂ ਕੁੱਸਾ ਵੈਸੇ ਹੀ ਇਰਾਦੇ ਕਤਲ ਦੇ ਇਲਜ਼ਾਮ ਦੇ ਵਿੱਚ ਬੇਲ ਤੇ ਆਇਆ ਹੋਇਆ ਸੀ, ਪਰ ਬੇਲ ਤੇ ਆ ਕੇ ਹੁਣ ਉਹ ਇੱਧਰ ਉੱਧਰ ਆਹ ਕੰਮ ਸ਼ੁਰੂ ਹੋਏ ਹੋਏ ਆ ਤੇ ਉਹ ਪੁਲਿਸ ਤੋਂ ਬਚਦਾ ਵੀ ਫਿਰ ਰਿਹਾ, ਉੱਪਰੋਂ ਬੰਬੀਹਾ ਗਰੁੱਪ ਤੋਂ ਬਚਦਾ ਫਿਰ ਰਿਹਾ ਵਾ। ਪਰ ਫਾਈਨਲੀ 2015 ਦੇ ਵਿੱਚ ਮੋਗਾ ਪੁਲਿਸ ਮਨੂ ਕੁੱਸਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਗ੍ਰਿਫਤਾਰ ਕਰਕੇ ਉਹਨੂੰ ਫਰੀਦਕੋਟ ਜੇਲ੍ਹ ਭੇਜਿਆ ਜਾਂਦਾ। ਹੁਣ ਫਰੀਦਕੋਟ ਜੇਲ੍ਹ ਉਹ ਜੇਲ੍ਹ ਆ ਜਿੱਥੇ ਬੰਬੀਹਾ ਗਰੁੱਪ ਦੇ ਸਭ ਤੋਂ ਜ਼ਿਆਦਾ ਮੈਂਬਰ ਅੰਦਰ ਨੇ, ਕਿਉਂਕਿ ਬੰਬੀਹਾ ਜੋ ਖੁਦ ਵੀ ਸੀਗਾ ਬੰਬੀਹਾ, ਜਿਹਦੇ ਨਾਮ ਦੇ ਉੱਪਰ ਇਹ ਗੈਂਗ ਬਣਿਆ, ਉਹ ਖੁਦ ਵੀ ਉਸੇ ਏਰੀਏ ਦਾ ਹੈ। ਮੇਰਾ ਆਪਣਾ ਪਿੰਡ ਵੀ ਉਸੇ ਏਰੀਏ ਦੇ ਵਿੱਚ ਪੈਂਦਾ, ਤੇ ਇਸੇ ਕਰਕੇ ਜ਼ਿਆਦਾਤਰ ਮੁੰਡੇ ਜਿਹੜੇ ਗੈਂਗ ਮੈਂਬਰ ਨੇ ਉੱਥੋਂ ਦੇ ਬੰਬੀਹਾ ਗਰੁੱਪ ਦੇ ਪੁਰਾਣੇ, ਉਹ ਸਾਰੇ ਉਸੇ ਇਲਾਕੇ ਦੇ ਨੇ, ਉੱਥੋਂ ਹੀ ਫੜੇ ਗਏ ਤੇ ਜ਼ਿਆਦਾਤਰ ਹੈਗੇ ਵੀ ਫਰੀਦਕੋਟ ਉਸ ਜੇਲ੍ਹ 'ਚ ਨੇ। ਤੇ ਜਦੋਂ ਮਤਲਬ ਮਨੂ ਕੁੱਸਾ ਦੀ ਬਦਕਿਸਮਤੀ ਜਿਹੜੀ ਉਹਦਾ ਸਾਥ ਕਿਸੇ ਵੀ ਟਾਈਮ ਨਹੀਂ ਛੱਡ ਰਹੀ, ਤੇ ਹੁਣ ਮਨੂ ਕੁੱਸਾ ਖੁਦ ਮਤਲਬ ਇੱਕ ਤਰ੍ਹਾਂ ਨਾਲ ਕਹਿ ਦਈਏ ਕਿ ਉੱਥੇ ਹੀ ਪਹੁੰਚ ਜਾਂਦਾ ਤੇ ਜਿੱਥੇ ਉਹਦੇ ਸਾਰੇ ਦੇ ਸਾਰੇ ਦੁਸ਼ਮਣ ਇਕੱਠੇ ਹੁੰਦੇ। ਤੇ ਹੁਣ ਉਹ ਟਾਈਮ ਆਉਣਾ ਜਿੱਥੇ ਹਾਲੇ ਵੀ ਹੋ ਸਕਦਾ ਕਿ ਮਨੂ ਕੁੱਸਾ ਦੀ ਕੋਈ ਬੈਕ ਵਾਪਸ ਮੁੜਿਆ ਆਵੇ, ਉਹਦੀ ਜ਼ਿੰਦਗੀ ਕਿਤੇ ਨਾ ਕਿਤੇ ਵਾਪਸ ਰਸਤੇ ਤੇ ਆ ਜਾਏ, ਪਰ ਹੁਣ ਉਹ ਇਨਸੀਡੈਂਟ ਹੋਣਾ ਜਦੋਂ ਹੁਣ ਇਹ ਕਲੀਅਰ ਹੋ ਗਿਆ ਕਿ ਪਿੱਛੇ ਦੇ ਸਾਰੇ ਰਸਤੇ ਮਨੂ ਕੁੱਸਾ ਦੇ ਲਈ ਬੰਦ ਹੋ ਜਾਣੇ ਆ। ਤੇ ਕਿਉਂਕਿ ਹੁਣ ਅੰਦਰ ਬੰਬੀਹਾ ਗੈਂਗ ਦੇ ਮੈਂਬਰ ਨੇ, ਉਹਨਾਂ ਸਭ ਨੂੰ ਪਤਾ ਵਾ ਮਨੂ ਕੁੱਸਾ ਦੇ ਕਾਰਨਾਮੇ, ਕਿ ਇਹਨੇ ਗਗਨੇ ਦੇ ਦੋਨੇ ਗਿੱਟਿਆਂ 'ਚ ਗੋਲੀ ਮਾਰੀ ਆ, ਜਾਂ ਇਹਨੇ ਉਹਨੂੰ ਜੁਗਰਾਜ ਸਿੰਘ ਨੂੰ ਖੇਤ ਦੇ ਵਿੱਚ ਕੰਮ ਕਰਦੇ ਨੂੰ ਗੋਲੀ ਮਾਰੀ ਆ। ਉੱਪਰੋਂ ਇੱਕ ਦਲਿਤ ਪਰਿਵਾਰ ਦਾ ਮੁੰਡਾ ਤੇ ਜੱਟਾਂ ਦੇ ਮੁੰਡਿਆਂ ਨਾਲ ਪੰਗੇ ਲੈ ਰਿਹਾ, ਤਾਂ ਥੋੜਾ ਉਹ ਵੀ ਐਂਗਲ ਆ ਜਾਂਦਾ ਵਾ। ਤਾਂ ਉਹ ਕੀ ਕਰਦੇ ਆ, ਅੰਦਰ ਬੰਬੀਹਾ ਗਰੁੱਪ ਦੇ ਜਿਹੜੇ ਵੀ ਬੰਦੇ ਹੁੰਦੇ ਆ, ਉਹਨਾਂ ਦਾ ਮੇਨ ਉਸ ਟਾਈਮ ਹੁੰਦਾ ਹਰਜੀਤ ਸਿੰਘ ਪੈਂਟਾ, ਉਹਦਾ ਨਾਮ ਪੈਂਟਾ ਜਾਂ ਪਿੰਟਾ ਕੁਛ ਇਹੋ ਜਿਹਾ ਕਰਕੇ ਉਹਦਾ ਨਾਮ ਹੋਊਗਾ, ਨਿਕਨੇਮ। ਹਰਜੀਤ ਸਿੰਘ ਉਹਦਾ ਅਸਲੀ ਨਾਮ ਆ। ਉਹ ਮਨੂ ਕੁੱਸਾ ਨੂੰ ਫੜਦੇ ਆ ਤੇ ਉਹਨੂੰ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਆ, ਪੂਰੇ ਇਹਦੇ ਕੱਪੜੇ ਲਾਹੁੰਦੇ ਆ, ਨੇਕਡ ਕਰਦੇ ਆ ਉਹਨੂੰ, ਪ੍ਰੋਪਰ ਅਲਫ ਨੰਗਾ ਕਰਦੇ ਆ। ਤੇ ਉਸ ਤੋਂ ਬਾਅਦ ਇਹਨੂੰ ਚੱਪਲਾਂ ਨਾਲ ਕੁੱਟਿਆ ਜਾਂਦਾ, ਤੇ ਚੱਪਲਾਂ ਨਾਲ ਵੀ ਕਿਵੇਂ, ਇਹਦੇ ਸਿਰ 'ਚ ਚੱਪਲਾਂ ਮਾਰੀਆਂ ਜਾਂਦੀਆਂ। ਤੇ ਉਹ ਇੱਕ ਤਰ੍ਹਾਂ ਨਾਲ ਸਿੰਬੋਲਿਕ ਆ, ਕਿਉਂਕਿ ਜੇ ਆਪਾਂ ਕਿਸੇ ਨੂੰ ਕੋਈ ਚੋਟ ਪਹੁੰਚਾਉਣੀ ਆ ਜਾਂ ਕਿਸੇ ਨੂੰ ਸੱਟ ਮਾਰਨੀ, ਆਪਾਂ ਹੋਰ ਤਰ੍ਹਾਂ ਨਾਲ ਕਰਾਂਗੇ, ਪਰ ਕਿਸੇ ਨੂੰ ਚੱਪਲਾਂ ਦੇ ਨਾਲ, ਜੁੱਤੀਆਂ ਨਾਲ ਕੁੱਟਣਾ, ਉਹ ਵੀ ਸਿਰ ਦੇ ਵਿੱਚ, ਤਾਂ ਉਹ ਇੱਕ ਸਿੰਬੋਲਿਕ ਜੈਸਚਰ ਆ ਕਿ ਉਹਨੂੰ ਆਪਣੇ ਤੋਂ ਬਹੁਤ ਨੀਵਾਂ ਦਿਖਾਉਣਾ। ਤੇ ਇੱਥੇ ਹੀ ਗੱਲ ਖਤਮ ਨਹੀਂ ਹੋਈ, ਉਹਦਾ ਵੀਡੀਓ ਬਣਾਇਆ ਜਾਂਦਾ ਉਸ ਸਾਰੇ ਇਨਸੀਡੈਂਟ ਦਾ ਤੇ ਉਹਨੂੰ ਸੋਸ਼ਲ ਮੀਡੀਆ ਦੇ ਉੱਪਰ ਸਰਕੂਲੇਟ ਕੀਤਾ ਜਾਂਦਾ। ਤਾਂ ਹੁਣ ਇੱਕ ਇਨਸਾਨ ਕਦੇ ਨਾ ਕਦੇ ਉਹਦੇ ਬਾਹਰ ਆਉਣ ਦੀ ਉਮੀਦ ਆ, ਕਦੇ ਨਾ ਕਦੇ ਉਹਦੇ ਆਮ ਸਮਾਜ 'ਚ ਵਿਚਰਨ ਦੀ ਉਮੀਦ ਹੈਗੀ ਆ, ਪਰ ਹੁਣ ਉਹਦੇ ਲਈ ਆਮ ਸਮਾਜ 'ਚ ਵਿਚਰਨਾ ਉਦੋਂ ਬਹੁਤ ਹੀ ਔਖਾ, ਜਦੋਂ ਉਹਨੂੰ ਇਹ ਪਤਾ ਕਿ ਸੋਸ਼ਲ ਮੀਡੀਆ ਦੇ ਉੱਪਰ ਉਹਦਾ ਇੱਕ ਵੀਡੀਓ ਸਰਕੂਲੇਟ ਹੈਗਾ ਜਿਹਦੇ 'ਚ ਉਹ ਬਿਲਕੁਲ ਮਤਲਬ ਨਿਰਵਸਤਰ ਹਾਲਤ ਦੇ ਵਿੱਚ ਬੈਠਾ, ਉਹਦੇ ਕੁੱਟ ਪੈ ਰਹੀ ਆ ਤੇ ਉਹਦੇ ਸਿਰ 'ਚ ਚੱਪਲਾਂ ਵੱਜ ਰਹੀਆਂ ਨੇ। ਤਾਂ ਹੁਣ ਹਾਲਤ ਮਨੂ ਕੁੱਸਾ ਲਈ ਬਦ ਤੋਂ ਬਦਤਰ ਹੋ ਗਏ। ਪਰ ਫਾਈਨਲੀ ਇਸ ਤੋਂ ਬਾਅਦ ਕੀ ਹੁੰਦਾ, ਬੰਬੀਹਾ ਗੈਂਗ ਦਾ ਜਿਹੜਾ ਰਾਈਵਲ ਗੈਂਗ ਹੈਗਾ ਉਹ ਹੈ ਜੱਗੂ ਭਗਵਾਨਪੁਰੀਆ ਦਾ ਗਰੁੱਪ। ਕੁਝ ਟਾਈਮ ਬਾਅਦ ਜੱਗੂ ਭਗਵਾਨਪੁਰੀਆ ਖੁਦ ਫਰੀਦਕੋਟ ਜੇਲ੍ਹ ਦੇ ਵਿੱਚ ਆ ਜਾਂਦਾ। ਤਾਂ ਫਾਈਨਲੀ ਮਨੂ ਕੁੱਸਾ ਨੂੰ ਵੀ ਬਚਾਉਣ ਵਾਲਾ, ਆਪਣੀ ਸ਼ਰਨ 'ਚ ਲੈਣ ਵਾਲਾ ਤੇ ਉਹਨਾਂ ਦੇ ਮਤਲਬ ਬੰਬੀਹਾ ਗਰੁੱਪ ਦੇ ਉਹ ਸਾਰੇ ਜਿਹੜੀ ਉਹਦੇ ਉੱਪਰ ਹੋ ਰਿਹਾ ਵਾ ਅੱਤਿਆਚਾਰ, ਉਹਦੇ ਤੋਂ ਬਚਾਉਣ ਲਈ ਉਹਨੂੰ ਇੱਕ ਆਸ ਦੀ ਕਿਰਨ ਦਿਖਦੀ ਆ, ਜੱਗੂ ਭਗਵਾਨਪੁਰੀਆ। ਤਾਂ ਹੁਣ ਮਨੂ ਕੁੱਸਾ, ਉਹਨੂੰ ਜੱਗੂ ਭਗਵਾਨਪੁਰੀਆ ਨਾਲ ਕੋਈ ਦੋਸਤਾਨਾ ਨਹੀਂ, ਕੋਈ ਉਹਨੂੰ ਉਹਦੇ ਨਾਲ ਪਿਆਰ ਨਹੀਂ, ਪਰ ਦੁਸ਼ਮਣ ਦਾ ਦੁਸ਼ਮਣ ਤੁਹਾਡਾ ਦੋਸਤ। ਤੇ ਜੱਗੂ ਭਗਵਾਨਪੁਰੀਆ ਵੀ ਉਹਨੂੰ ਆਪਣੀ ਸ਼ਰਨ 'ਚ ਲੈਂਦਾ ਵਾ, ਉਹਨੂੰ ਪ੍ਰੋਟੈਕਸ਼ਨ ਦਿੰਦਾ ਵਾ।
ਤੇ ਉਸ ਤੋਂ ਬਾਅਦ ਮਨੂ ਕੁੱਸਾ ਨੂੰ ਜਦੋਂ ਉੱਥੋਂ ਬੇਲ ਮਿਲਦੀ ਆ ਤਾਂ ਜੱਗੂ ਭਗਵਾਨਪੁਰੀਆ ਦੇ ਰਸਤੇ ਉਹ ਲਾਰੈਂਸ ਨੂੰ ਮਿਲਦਾ, ਲਾਰੈਂਸ ਦੇ ਕੰਟੈਕਟ 'ਚ ਆਉਂਦਾ, ਲਾਰੈਂਸ ਬਿਸ਼ਨੋਈ ਦੇ। ਤੇ ਹੁਣ ਉਹ ਇੱਕ ਤਰ੍ਹਾਂ ਨਾਲ ਉਸ ਦੁਨੀਆ 'ਚ ਪੂਰੀ ਤਰ੍ਹਾਂ ਨਾਲ ਚਲਾ ਗਿਆ ਮਨੂ ਕੁੱਸਾ, ਜਿੱਥੇ ਉਹਦੇ ਆਲੇ ਦੁਆਲੇ ਗੈਂਗਸਟਰ ਨੇ। ਉੱਥੇ ਹੀ ਉਹ ਦੂਸਰੇ ਉਸ ਇਨਸਾਨ ਨੂੰ ਮਿਲਦਾ ਜਿਹੜਾ 29 ਮਈ 2002 ਨੂੰ ਉਹਨਾਂ ਟੋਟਲ 12 ਨੌਜਵਾਨਾਂ ਦੇ ਵਿੱਚੋਂ ਇੱਕ ਉੱਥੇ ਸੀ। ਪਹਿਲਾਂ ਹੁਣੇ ਮੈਂ ਗੱਲ ਕੀਤੀ ਮਨੂ ਕੁੱਸਾ ਦੀ ਕਿ ਉਹ ਉਸ ਦਿਨ ਉੱਥੇ ਕਿਉਂ ਸੀ। ਹੁਣ ਦੂਸਰਾ ਇਨਸਾਨ ਰੂਪਾ ਜਿਹੜਾ ਇਹਦੇ ਨਾਲ ਸੀ, ਉਹ ਰੂਪੇ ਨੂੰ ਮਿਲਦਾ ਵਾ। ਉਹ ਵੀ ਕੋਈ ਇਸ ਤਰ੍ਹਾਂ ਦਾ ਹੀ ਇੱਕ ਡਰੱਗੀ ਆ ਜਿਹਨੂੰ ਘਰੋਂ ਕੱਢ ਦਿੱਤਾ ਜਾਂਦਾ ਵਾ ਉਹਦੀਆਂ ਮਾੜੀ ਸੰਗਤ ਕਰਕੇ, ਉਹਦੀ ਡਰੱਗਸ ਲੈਣ ਦੀ ਇਸ ਲਤ ਕਰਕੇ। ਤਾਂ ਉਹਨਾਂ ਦੀ ਆਪਸ 'ਚ ਦੋਸਤੀ ਹੋ ਜਾਂਦੀ ਹੈ। ਦੋਨੇ ਦਲਿਤ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ, ਦੋਨੇ ਹੀ ਹੁਣ ਨਸ਼ੇ ਦੇ ਆਦੀ ਹੋ ਚੁੱਕੇ ਆ ਤੇ ਇਸ ਕਰਕੇ ਉਹਨਾਂ ਦੀ ਆਪਸ 'ਚ ਟਿਊਨਿੰਗ ਜ਼ਿਆਦਾ ਬੈਠਦੀ ਆ। ਪਰ ਮਨੂ ਕੁੱਸਾ ਨੂੰ ਯਾਦ ਹੈਗਾ ਹਾਲੇ ਵੀ ਹਰਜੀਤ ਸਿੰਘ ਪੈਂਟਾ। ਹਰਜੀਤ ਸਿੰਘ ਪੈਂਟਾ ਉਹਨੂੰ ਕੁੱਟ ਕੇ, ਸਿਰ 'ਚ ਚੱਪਲਾਂ ਮਾਰ ਕੇ ਤੇ ਉਹਨੂੰ ਬੇਇੱਜ਼ਤ ਕਰਕੇ ਤੇ ਉਸ ਤੋਂ ਬਾਅਦ ਸ਼ਾਇਦ ਭੁੱਲ ਗਿਆ। ਪਰ ਮਨੂ ਕੁੱਸਾ ਨੂੰ ਯਾਦ ਹੈਗਾ, ਉਹ ਹਮੇਸ਼ਾ ਉਹਨੇ ਯਾਦ ਰੱਖਿਆ। ਤੇ ਹੁਣ ਉਹਦੇ ਕੋਲੇ ਗੈਂਗਸਟਰਾਂ ਦੇ ਬੈਕ ਵੀ ਹੈਗੀ ਹੈ ਤੇ ਉਹਦੇ ਕੋਲੇ ਹਥਿਆਰ ਵੀ ਹੈਗੇ ਆ ਤੇ ਹੁਣ ਉਹਦੇ ਕੋਲ ਇੱਕ ਆਪਣਾ ਦੋਸਤ ਵੀ ਹੈਗਾ। ਤੇ ਇੱਕ ਦਿਨ ਰੂਪੇ ਦੇ ਨਾਲ ਮਿਲ ਕੇ ਮਨੂ ਕੁੱਸਾ ਹਰਜੀਤ ਸਿੰਘ ਪੈਂਟਾ ਨੂੰ ਘੇਰਦੇ ਆ ਤੇ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੰਦੇ। ਤੇ ਇੱਥੋਂ ਸ਼ੁਰੂ ਹੁੰਦਾ ਮਨੂ ਕੁੱਸਾ ਦਾ ਬਦਲਾ, ਜਿਹੜਾ ਇੱਕ ਇੰਡੀਵਿਜੂਅਲ ਬਦਲਾ ਵੀ ਉਹਨੇ ਲਿਆ ਤੇ ਉਸ ਤੋਂ ਬਾਅਦ ਇੱਕ ਜਿਹੜਾ ਸਮਾਜ ਤੋਂ ਹੀ ਬਦਲਾ ਹੋ ਗਿਆ, ਕਿਉਂਕਿ ਇੱਕ ਬੰਦਾ ਜਿਹੜਾ ਨਾਰਮਲ ਆਪਣਾ ਕੰਮ ਕਰ ਰਿਹਾ, ਸਮਾਜਿਕ ਤਰੁੱਟੀਆਂ ਹੀ ਨੇ ਇਹ ਸਾਰੀਆਂ, ਲੜਕੀਆਂ ਨੂੰ ਛੇੜਨਾ ਜਾਂ ਜਿਹੜਾ ਜਾਤ ਪਾਤ ਦਾ ਆਪਣਾ ਕੰਮ ਹੈਗਾ, ਦੂਸਰਾ ਇਹ ਹੋ ਗਿਆ। ਤੀਸਰਾ ਹੋ ਗਿਆ ਕਿ ਪੁਲਿਸ ਦਾ ਕਿਸੇ ਵੀ ਕੇਸ ਦੇ ਵਿੱਚ ਸਿਰਫ ਇੱਕ ਧਿਰ ਦੀ ਗੱਲ ਸੁਣਨੀ, ਤਾਂ ਇਹ ਸਾਰਾ ਕੁਝ ਇਕੱਠਾ ਹੋ ਜਾਂਦਾ, ਤੁਹਾਡੇ ਅੰਦਰ ਗੁੱਸਾ ਭਰਦਾ, ਤਾਂ ਤੁਸੀਂ ਉਹਦਾ ਰਿਵੈਂਜ ਲੈਣੀ ਸ਼ੁਰੂ ਕਰਦੇ ਹੋ। ਤਾਂ ਹੁਣ ਮਨੂ ਕੁੱਸਾ ਆਪਣੇ ਉਸ ਮਿਸ਼ਨ ਦੇ ਉੱਪਰ ਹੈਗਾ, ਪਰਸਨਲ ਰਿਵੈਂਜ ਉਹ ਲੈ ਚੁੱਕਿਆ ਤੇ ਮਨੂ ਕੁੱਸਾ ਨੂੰ ਸਹਾਰਾ ਦਿੱਤਾ ਜੱਗੂ ਭਗਵਾਨਪੁਰੀਆ ਨੇ ਤੇ ਲਾਰੈਂਸ ਨੇ, ਤੇ ਇਸ ਕਰਕੇ ਹੁਣ ਉਹਦੀ ਜ਼ਿੰਦਗੀ ਉਹਨਾਂ ਦੇ ਨਾਲ ਹੈਗੀ ਆ। ਤਾਂ ਇਹ ਸੀਗੀ ਆਪਣੀ ਹਾਲੇ ਇੱਕ ਕਰੈਕਟਰ ਦੀ ਸਟੋਰੀ। ਇਹ ਕਾਰਨ ਸੀ ਜਿਹਦੇ ਕਰਕੇ ਮਨੂ ਕੁੱਸਾ ਉਸ ਦਿਨ 5 ਵਜੇ ਉਸ ਕਰੋਲਾ ਕਾਰ ਦੇ ਵਿੱਚ ਬੈਠਾ ਹੁੰਦਾ, ਉਹਦੇ ਹੱਥ 'ਚ AK-47 ਹੁੰਦੀ ਹੈ। ਤੇ ਮਨੂ ਕੁੱਸਾ ਉਹ ਪਹਿਲਾ ਇਨਸਾਨ ਉਹਨਾਂ 9 ਬੰਦਿਆਂ ਦੇ ਵਿੱਚੋਂ, ਟੋਟਲ 9 ਜਾਣੇ ਸੀ ਦੋਨੇ ਕਾਰਾਂ ਦੇ ਵਿੱਚ ਤੇ 6 ਸ਼ੂਟਰ ਸੀ, ਸਿਲੈਕਟ ਕੀਤੇ ਗਏ 6 ਸ਼ੂਟਰ, ਪਰ ਅਸਲ 'ਚ ਕਹਿੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ 3 ਜਾਣੇ ਸੀ ਟੋਟਲ। ਤੇ ਉਹਨਾਂ ਤਿੰਨਾਂ 'ਚੋਂ ਜਿਹਨੇ ਸਭ ਤੋਂ ਜ਼ਿਆਦਾ ਗੋਲੀਆਂ ਚਲਾਈਆਂ ਤੇ ਸਭ ਤੋਂ ਪਹਿਲੀਆਂ ਗੋਲੀਆਂ ਚਲਾਈਆਂ ਉਹ ਮਨੂ ਕੁੱਸਾ ਸੀ। ਤੇ ਹੁਣ ਆਪਾਂ ਆਉਂਦੇ ਹਾਂ ਇਸ ਕਹਾਣੀ ਦੇ ਦੂਸਰੇ ਕਰੈਕਟਰ ਵੱਲ। ਦੂਸਰਾ ਕਰੈਕਟਰ ਹੈ ਅੰਕਿਤ ਸਿਰਸਾ। ਅੰਕਿਤ ਸਿਰਸਾ ਸਿੱਧੂ ਮੂਸੇਵਾਲੇ ਨੂੰ ਜਿਹੜੇ 9 ਬੰਦੇ ਮਾਰਨ ਆਏ ਦੋ ਗੱਡੀਆਂ 'ਚ, ਉਹਨਾਂ ਸਭ ਤੋਂ ਛੋਟੀ ਉਮਰ ਦਾ ਲੜਕਾ, ਤੇ ਹੁਣ ਉਹ ਹਰਿਆਣੇ ਦਾ ਲੜਕਾ, ਤੇ ਉਹ ਉੱਥੇ ਕੀ ਕਰ ਰਿਹਾ ਉਸ ਦਿਨ ਹਰਿਆਣੇ ਤੋਂ ਆਪਣੇ ਘਰ ਤੋਂ ਇੰਨੀ ਦੂਰ ਇੱਕ ਛੋਟੀ ਉਮਰ ਦਾ ਲੜਕਾ 5 ਵਜੇ ਕਿਉਂ ਕਿਸੇ ਇੱਕ ਇਹੋ ਜਿਹੇ ਇਨਸਾਨ ਨੂੰ ਮਾਰਨ ਆਇਆ ਜਿਹਦਾ ਉਹਦੇ ਨਾਲ ਪਰਸਨਲ ਕੋਈ ਰੰਜਿਸ਼ ਨਹੀਂ ਹੈ, ਜਿਹਨੂੰ ਉਹ ਕਦੇ ਮਿਲਿਆ ਨਹੀਂ, ਜਿਹਨੂੰ ਕਦੇ ਜਾਣਦਾ ਨਹੀਂ ਸੀ, ਜਿਹਦੇ ਨਾਲ ਉਹਦੀ ਕਿਸੇ ਵੀ ਤਰ੍ਹਾਂ ਦੀ ਕੋਈ ਲਾਗ ਡਾਟ ਨਹੀਂ ਸੀ। ਤੇ ਕਿਉਂ ਉਹਦੇ ਹੱਥ ਦੇ ਵਿੱਚ, ਦੋਨੇ ਹੱਥਾਂ ਦੇ ਵਿੱਚ ਪਿਸਤੌਲ ਸੀਗੇ? ਤੇ ਇਹ ਉਹ ਲੜਕਾ ਵਾ ਜਿਹੜਾ ਸਿੱਧੂ ਮੂਸੇਵਾਲਾ ਦੀ ਥਾਰ ਦੇ ਬੋਨਟ ਤੇ ਚੜਿਆ ਤੇ ਜਿਹਨੇ ਸਭ ਤੋਂ ਕਲੋਜ਼ ਰੇਂਜ ਤੋਂ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰੀ। ਇਹ ਵੀ ਮੰਨਿਆ ਜਾਂਦਾ, ਜੇ ਤੁਸੀਂ ਡਾਕਟਰ ਦੀ ਰਿਪੋਰਟ, ਪੋਸਟਮਾਰਟਮ ਦੀ ਰਿਪੋਰਟ, ਸਾਰਾ ਜਿਹੜੀ ਮੈਂ ਤੁਹਾਨੂੰ ਹੁਣੇ ਬੁੱਕ ਦੱਸੀ ਆ, ਇਹਦੇ ਵਿੱਚ ਉਹ ਸਾਰੀ ਡਿਟੇਲ ਵੀ ਹੈਗੀ, ਟੋਟਲ ਕਿੰਨੀਆਂ ਗੋਲੀਆਂ ਲੱਗੀਆਂ ਨੇ। ਅਸਲ ਦੇ ਵਿੱਚ ਲੋਕ ਅਲੱਗ-ਅਲੱਗ ਕਾਊਂਟ ਦਿੰਦੇ ਆ, ਕੋਈ 17 ਕਹਿੰਦਾ, ਕੋਈ 37 ਕਹਿੰਦਾ, ਕੋਈ ਕਿੰਨੀਆਂ ਕਹਿੰਦਾ। ਟੋਟਲ ਪੋਸਟਮਾਰਟਮ ਦੇ ਅਕੋਰਡਿੰਗ ਕਿੰਨੀਆਂ ਗੋਲੀਆਂ ਲੱਗੀਆਂ ਤੇ ਅਸਲ 'ਚ ਕਿਹੜੀ ਗੋਲੀ ਇੱਕ ਮੇਨ ਡੈਡਲੀ ਗੋਲੀ ਸੀ ਤੇ ਮੋਸਟ ਲਾਈਕਲੀ ਉਹ ਗੋਲੀ ਕਿਹਨੇ ਮਾਰੀ ਹੋਊਗੀ? ਉਹ ਮੋਸਟ ਲਾਈਕਲੀ ਗੋਲੀ ਅੰਕਿਤ ਸਿਰਸਾ ਨੇ ਮਾਰੀ ਹੋਊਗੀ, ਕਿਉਂਕਿ ਸਭ ਤੋਂ ਕਲੋਜ਼ ਰੇਂਜ ਤੋਂ ਇਹਨੇ ਗੋਲੀਆਂ ਮਾਰੀਆਂ ਨੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਅੰਕਿਤ ਸਿਰਸਾ, ਹਰਿਆਣੇ ਦਾ ਲੜਕਾ, 6 ਭਾਈ ਭੈਣਾਂ ਦੇ ਵਿੱਚੋਂ ਸਭ ਤੋਂ ਛੋਟਾ, 4 ਭੈਣਾਂ ਵੱਡੀਆਂ ਤੇ ਇੱਕ ਭਾਈ ਵੱਡਾ, ਇਹ ਸਭ ਤੋਂ ਛੋਟਾ ਵਾ। ਛੋਟਾ ਹੋਣ ਦੇ ਕਾਰਨ ਬਹੁਤ ਜ਼ਿਆਦਾ ਲਾਡਲਾ। ਪਰਿਵਾਰ ਕੋਈ ਬਹੁਤ ਜ਼ਿਆਦਾ ਅਮੀਰ ਨਹੀਂ, ਨਾਰਮਲ ਵੀ ਨਹੀਂ ਕਹਿ ਸਕਦੇ, ਲੋ ਮਿਡਲ ਕਲਾਸ ਨੂੰ ਬਿਲੋਂਗ ਕਰਦੀ ਹੈ ਫੈਮਿਲੀ ਆ। ਸਾਰੇ ਲੋਕ ਮਜ਼ਦੂਰੀ ਜਾਂ ਛੋਟੇ-ਮੋਟੇ ਕੰਮ ਕਰਕੇ ਆਪਣਾ ਜੀਵਨ ਲੰਘਾਉਂਦੇ ਆ। ਸਿੰਪਲ ਫੈਮਿਲੀ ਆ। ਫੈਮਿਲੀ ਦੇ ਵਿੱਚ ਕਦੇ ਕੋਈ ਇਸ ਤਰ੍ਹਾਂ ਦਾ ਨਹੀਂ, ਕੋਈ ਝਗੜੇ ਨਹੀਂ ਕਰਨ ਵਾਲਾ ਹੈਗਾ, ਕੋਈ ਸ਼ਰਾਬ ਪੀ ਕੇ ਰੌਲਾ ਪਾਉਣ ਵਾਲਾ ਬੰਦਾ ਨਹੀਂ ਹੈਗਾ। ਪਰ 4 ਭੈਣਾਂ ਹੁੰਦੀਆਂ ਪਹਿਲਾਂ ਤੇ ਇਹ ਇੱਕ ਬੇਟਾ ਹੁੰਦਾ, ਸਭ ਤੋਂ ਛੋਟਾ ਹੁੰਦਾ, ਇਸ ਕਰਕੇ ਲਾਡਲਾ ਜ਼ਿਆਦਾ ਹੁੰਦਾ। ਲਾਡਲਾ ਇੰਨਾ ਕੁ ਜ਼ਿਆਦਾ ਹੁੰਦਾ ਕਿ ਇਹਦੇ ਸਕੂਲ ਵੱਲ, ਪੜ੍ਹਾਈ ਵੱਲ ਕਦੇ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਇਹ ਜੋ ਵੀ ਕਰਦਾ ਉਹਨੂੰ ਹੱਸ ਕੇ ਟਾਲ ਦਿੱਤਾ ਜਾਂਦਾ। ਛੋਟੇ ਹੁੰਦੇ ਹੀ ਇੱਕ ਵਾਰ ਇਹ ਆਪਣੇ ਕਿਸੇ ਗੁਆਂਢੀ ਦਾ ਫੋਨ ਵੀ ਚੋਰੀ ਕਰਦਾ, ਇਹ ਇਹਦਾ ਪਹਿਲਾ Crime ਆ। ਪਰ ਉਸ ਫੋਨ ਦੀ ਵੀ ਕੰਪਲੇਂਟ ਜਦੋਂ ਗੁਆਂਢੀ ਕਰਨ ਆਉਂਦੇ ਇਹਨਾਂ ਦੇ ਘਰੇ ਤਾਂ ਉਹ ਅੱਗਿਓਂ ਹੱਸ ਕੇ ਸਾਰ ਦਿੰਦੇ ਆ ਇਹਦੇ ਪੇਰੈਂਟਸ, ਜਿਹੜੀ ਕਿ ਉਹਨਾਂ ਦੀ ਸਭ ਤੋਂ ਪਹਿਲੀ ਮਿਸਟੇਕ। ਹੱਸ ਕੇ ਸਾਰ ਦਿੰਦੇ, ਕਹਿੰਦੇ ਬੱਚਾ ਵਾ, ਕੋਈ ਗੱਲ ਨਹੀਂ, ਕਰ ਦਿੰਦਾ। ਤੇ ਇਸ ਤਰ੍ਹਾਂ ਦੇ ਨਾਲ ਅੰਕਿਤ ਸਿਰਸਾ ਵੱਡਾ ਹੋਇਆ। ਪੇਰੈਂਟਸ ਗਰੀਬ ਨੇ, ਉਹਨਾਂ ਦਾ ਸਾਰਾ ਧਿਆਨ ਸਿਰਫ ਮਜ਼ਦੂਰੀ ਵੱਲ, ਲੱਕ ਤੋੜਵੀਂ ਮਿਹਨਤ ਕਰਨ ਵੱਲ ਤੇ ਘਰ ਦਾ ਖਰਚਾ ਚਲਾਉਣ ਵੱਲ, ਇਸ ਬੱਚੇ ਵੱਲ ਕੋਈ ਧਿਆਨ ਨਹੀਂ ਹੈਗਾ। ਤੇ ਇਹ ਬੱਚਾ ਬਾਹਰ ਹੋਰ ਆਪਣੀ ਉਮਰ ਦੇ ਮੁੰਡਿਆਂ ਨੂੰ ਮਿਲਦਾ। ਤੇ ਇਸ ਏਜ ਦੇ ਵਿੱਚ ਆਪਾਂ ਸਾਰਿਆਂ ਨੂੰ ਕੋਈ ਰੋਲ ਮਾਡਲ ਚਾਹੀਦਾ ਹੁੰਦਾ। ਮੈਨੂੰ ਯਾਦ ਆ ਜਦੋਂ ਮੈਂ ਛੋਟਾ ਸੀ, ਸਾਡੇ ਵੀ ਰੋਲ ਮਾਡਲ ਹੁੰਦੇ ਸੀ, ਪਰ ਉਹ ਜ਼ਿਆਦਾਤਰ ਖੇਡਾਂ ਵਾਲੇ ਹੀ ਲੋਕ ਰਹੇ ਆ, ਕ੍ਰਿਕਟਰਸ ਹੁੰਦੇ ਸੀ, ਫੁੱਟਬਾਲਰਸ ਹੁੰਦੇ ਸੀ। ਪਰ ਹਰ ਇੱਕ ਇਨਸਾਨ ਨੂੰ ਇਸ ਏਜ ਦੇ ਵਿੱਚ ਕੋਈ ਇੱਕ ਸਾਹਮਣੇ ਇਮੇਜ ਚਾਹੀਦੀ ਹੁੰਦੀ ਆ ਜਿਹਦੇ ਵਰਗਾ ਉਹ ਬਣ ਸਕੇ। ਪਰ ਹੁਣ ਇਹ ਬੱਚਾ ਜਿਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ, ਜਿਹਨੂੰ ਕਦੇ ਕਿਸੇ ਨੇ ਕੋਈ ਸੇਧ ਨਹੀਂ ਦਿੱਤੀ, ਜਿਹਨੂੰ ਕਦੇ ਕਿਸੇ ਨੇ ਕੋਈ ਸਿਖਾਇਆ ਨਹੀਂ, ਜਿਹਨੂੰ ਕਦੇ ਕਿਸੇ ਨੇ ਕੋਲ ਬਿਠਾ ਕੇ ਚੰਗੀਆਂ ਗੱਲਾਂ ਨਹੀਂ ਸਿਖਾਈਆਂ, ਤੇ ਉੱਪਰੋਂ ਇਹ ਬਾਹਰ ਚਲਾ ਗਿਆ ਕਿਉਂਕਿ ਉਹਨੇ ਕਿਸੇ ਨਾ ਕਿਸੇ ਨੂੰ ਤਾਂ ਮਿਲਣਾ ਸੀਗਾ, ਤੇ ਬਾਹਰੋਂ ਗਲਤ ਸੰਗਤ 'ਚ ਪਿਆ। ਤੇ ਉੱਥੇ ਇਹਨੂੰ ਇੰਟਰੋਡਿਊਸ ਕਰਵਾਇਆ ਜਾਂਦਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਇਹੋ ਜਿਹਾ ਕਰੈਕਟਰ ਜਿਹੜਾ ਲੜਕਿਆਂ 'ਚ ਬਹੁਤ ਪਪੂਲਰ ਆ, ਜਿਹੜਾ ਇੱਕ ਡੌਨ ਆ, ਜਿਹੜਾ ਇੱਕ ਬਾਈ ਆ, ਜਿਹਦੇ ਤੋਂ ਸਾਰੇ ਡਰਦੇ ਆ।
ਉਹਦੀਆਂ ਸਟੋਰੀਜ਼ ਲੈਜੈਂਡਰੀ ਬਣਾਈਆਂ ਗਈਆਂ, ਕੁਝ ਫੇਕ, ਕੁਝ ਸੱਚੀਆਂ, ਕੁਝ ਝੂਠੀਆਂ, ਕੁਝ ਇਸ ਤਰ੍ਹਾਂ ਦੀਆਂ। ਜਿਹੜਾ ਹਰ ਟਾਈਮ ਬਹੁਤ ਸਾਰੇ ਮੁੰਡਿਆਂ ਦੇ ਨਾਲ ਘੁੰਮਦਾ ਵਾ, ਉਹਦੇ ਕੋਲ ਬਹੁਤ ਸਾਰੀਆਂ ਗੰਨਾਂ ਨੇ ਤੇ ਉਹਦਾ ਨਾਮ ਆ ਲਾਰੈਂਸ ਬਿਸ਼ਨੋਈ। ਤੇ ਇਹਦੇ ਨਾਲ ਦੇ ਲੜਕੇ ਇਹਨੂੰ ਦੱਸਦੇ ਆ ਕਿ ਇਹ ਬਾਈ ਤੋਂ ਸਾਰੇ ਡਰਦੇ ਆ, ਇਹ ਬਾਈ ਸਭ ਤੋਂ ਵੱਡਾ ਹੀਰੋ ਆ, ਇਹਦੇ ਸਾਹਮਣੇ ਕੋਈ ਨਹੀਂ ਖੜਦਾ, ਇਸ ਇਸ ਤਰ੍ਹਾਂ ਦੀਆਂ ਸਟੋਰੀਆਂ। ਤਾਂ ਜਦ ਇਸ ਲੜਕੇ ਕੋਲੇ ਕੋਈ ਹੋਰ ਡਾਇਰੈਕਸ਼ਨ ਨਹੀਂ ਹੈ, ਕੋਈ ਨਾ ਕੋਈ ਡਾਇਰੈਕਸ਼ਨ ਤਾਂ ਲੈਣੀ ਆ, ਜੇ ਆਪਾਂ ਪੈਦਾ ਹੋਏ ਆ ਕਿਸੇ ਨਾ ਕਿਸੇ ਪਾਸੇ ਤਾਂ ਤੁਰਨਾ ਪਊਗਾ। ਤਾਂ ਇਹ ਲੜਕਾ ਅੰਕਿਤ ਸਿਰਸਾ ਉਸ ਡਾਇਰੈਕਸ਼ਨ ਦੇ ਵੱਲ ਤੁਰ ਪੈਂਦਾ ਤੇ ਲਾਰੈਂਸ ਬਿਸ਼ਨੋਈ ਛੋਟੀ ਉਮਰ ਤੋਂ ਹੀ ਇਹਦਾ ਹੀਰੋ ਬਣ ਜਾਂਦਾ। ਤੇ ਹੁਣ ਇਹਨੂੰ ਹੋਰ ਕੁਝ ਨਹੀਂ ਪਤਾ ਆਪਣੀ ਲਾਈਫ 'ਚ, ਕਿਉਂਕਿ ਇਹਨੇ ਕੁਝ ਕੀਤਾ ਨਹੀਂ, ਇਹਨੂੰ ਕੁਝ ਪਤਾ ਨਹੀਂ ਲਾਈਫ ਦੇ ਵਿੱਚ ਕੀ ਕਰਨਾ। ਤਾਂ ਹੁਣ ਇਹਦਾ ਸਿਰਫ ਇੱਕੋ ਹੀ ਏਮ ਆ ਕਿ ਮੈਂ ਵੱਡਾ ਹੋ ਕੇ ਲਾਰੈਂਸ ਬਿਸ਼ਨੋਈ ਬਣਨਾ। ਤੇ ਦੂਸਰਾ ਸੋਸ਼ਲ ਮੀਡੀਆ ਦੇ ਉੱਪਰ ਫੋਲੋਇੰਗ। ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਕਮੈਂਟ ਦੇਖਦਾ ਲਾਰੈਂਸ ਬਿਸ਼ਨੋਈ ਨੂੰ ਆਏ ਹੋਏ ਕਮੈਂਟ, ਜਿਹਦੇ ਵਿੱਚ ਉਹਦੀ ਪ੍ਰੇਜ਼ ਕੀਤੀ ਜਾਂਦੀ ਆ। ਜਿਵੇਂ ਕਿ ਕਮੈਂਟਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਫੇਸਬੁੱਕ ਦੇ ਉੱਪਰ ਕਿਸ ਤਰ੍ਹਾਂ ਦੀ ਉਹ ਪ੍ਰੇਜ਼ ਦੇ ਆਪਾਂ ਲਿਖ ਦਿੰਦੇ ਆ ਕਿਸੇ ਨੂੰ ਵੀ ਸਾਰਾ। ਤਾਂ ਇਹਨੂੰ ਵੀ ਚਾਹੀਦੀ ਆ ਉਹ ਪ੍ਰੇਜ਼, ਇਹਨੂੰ ਵੀ ਉਹ ਸਾਰੀ ਚੜ੍ਹਾਈ ਚਾਹੀਦੀ ਆ। ਤਾਂ ਹੁਣ ਇਹ ਡਿਸਾਈਡ ਕਰ ਲੈਂਦਾ ਕਿ ਮੈਂ ਲਾਰੈਂਸ ਬਿਸ਼ਨੋਈ ਵਰਗਾ ਹੀ ਬਣੂੰਗਾ। ਤੇ ਹੁਣ ਜੇ ਲਾਰੈਂਸ ਬਿਸ਼ਨੋਈ ਵਰਗਾ ਬਣਨਾ ਤਾਂ ਤੁਹਾਨੂੰ ਉਸ ਰਸਤੇ ਤੇ ਚੱਲਣਾ ਪਊਗਾ। ਤੇ ਹੌਲੀ ਹੌਲੀ ਇਹ ਲੜਕਾ ਜਿਹੜਾ ਇਹਨਾਂ ਸਾਰਿਆਂ 'ਚ ਸਭ ਤੋਂ ਛੋਟਾ ਸੀਗਾ, ਇਹ ਉਸ ਰਸਤੇ ਤੇ ਚੱਲ ਪੈਂਦਾ ਹੌਲੀ ਹੌਲੀ, ਬਿਨਾਂ ਕਿਸੇ ਸੇਧ ਦੇ, ਬਿਨਾਂ ਕਿਸੇ ਮਾਂ-ਬਾਪ ਦੇ ਸਲਾਹ ਦੇ ਤੇ ਸੇਧ ਦੇ ਉਹਨਾਂ ਦੀ, ਗਲਤ ਸੰਗਤ 'ਚ ਪਿਆ ਇਹ ਵੀ। ਤੇ ਇਹ ਉਹ ਲੜਕਾ ਸੀ। ਇਹਦੇ 'ਚ ਇੱਕ ਹੋਰ ਸਪੈਸ਼ਲਟੀ ਸੀ ਕਿ ਇਹ ਆਪਣੇ ਦੋਨੇ ਹੱਥਾਂ ਦੇ ਨਾਲ ਇੱਕੋ ਜਿੰਨੀ ਐਕੂਰੇਸੀ ਦੇ ਨਾਲ ਸ਼ੂਟ ਕਰ ਲੈਂਦਾ ਸੀ ਰਿਵਾਲਵਰ ਦੇ ਨਾਲ। ਤੇ ਇਸੇ ਲਈ ਉਸ ਦਿਨ ਜਦੋਂ ਇਹ ਸਿੱਧੂ ਮੂਸੇਵਾਲੇ ਦੀ ਕਾਰ ਦਾ, ਥਾਰ ਦਾ ਪਿੱਛਾ ਕਰਦੇ ਆ, ਤਾਂ ਇਹਦੇ ਹੱਥਾਂ ਦੇ ਵਿੱਚ, ਨਾਰਮਲ ਬਾਕੀਆਂ ਦੇ ਕੋਲੇ ਇੱਕ ਪਿਸਟਲ ਹੈ, ਇਹਦੇ ਹੱਥਾਂ ਦੇ ਵਿੱਚ ਦੋ ਪਿਸਟਲ ਹੁੰਦੇ। ਤੇ ਦੂਸਰਾ ਇਹਨੂੰ ਕਾਹਲੀ ਆ ਬਹੁਤ ਛੇਤੀ ਬਿਸ਼ਨੋਈ ਵਰਗਾ ਬਣਨ ਦੀ। ਤਾਂ ਜਦੋਂ ਹੀ ਪਹਿਲੇ ਫਾਇਰ AK-47 ਦੇ ਸਿੱਧੂ ਮੂਸੇਵਾਲਾ ਤੇ ਹੁੰਦੇ ਆ, ਤਾਂ ਉਸ ਤੋਂ ਬਾਅਦ ਜਦੋਂ ਇਹਦੀ ਗੱਡੀ ਰੁਕਦੀ ਆ, ਇਹ ਇੱਕਦਮ ਛਾਲ ਮਾਰ ਕੇ ਗੱਡੀ ਦੇ ਵਿੱਚੋਂ ਬਾਹਰ ਆਉਂਦਾ ਤੇ ਅੰਧਾਧੁੰਦ ਗੋਲੀਆਂ ਚਲਾਉਂਦਾ ਮੂਸੇਵਾਲੇ ਤੇ ਦੋਨੇ ਹੱਥਾਂ ਦੇ ਨਾਲ, ਤੇ ਇੰਨਾ ਜੋਸ਼ ਦੇ ਨਾਲ ਗੋਲੀਆਂ ਚਲਾਉਂਦਾ ਕਿਉਂਕਿ ਇਹਨੇ ਕੁਝ ਅਚੀਵ ਕਰਨਾ। ਇਹਨੂੰ ਇਹ ਦੱਸਿਆ ਗਿਆ ਕਿ ਇਹਦੇ ਨਾਲ ਬਹੁਤ ਵੱਡਾ ਬਾਈ ਬਣ ਜਾਊਗਾ, ਇਹਦਾ ਨਾਮ ਹੋਊਗਾ, ਮੁੰਡੇ ਇਹਨੂੰ ਬਹੁਤ ਸਤਿਕਾਰ ਨਾਲ ਦੇਖਣਗੇ, ਬਾਈ ਬਾਈ ਕਰਨਗੇ। ਤੇ ਇਸ ਕਰਕੇ ਦੋਨੇ ਹੱਥਾਂ ਦੇ ਵਿੱਚ ਰਿਵਾਲਵਰ ਫੜੀ ਇਹ ਬੋਨਟ ਦੇ ਉੱਪਰ ਚੜ੍ਹ ਜਾਂਦਾ, ਜਿੱਥੇ ਆਲਰੇਡੀ ਸਿੱਧੂ ਮੂਸੇਵਾਲਾ ਸ਼ਾਇਦ ਉਦੋਂ ਤੱਕ ਆਲਰੇਡੀ ਜ਼ਖਮੀ ਹਾਲਤ ਦੇ ਵਿੱਚ, ਤੇ ਜਿਹੜੇ ਹੱਥ ਦੇ ਨਾਲ ਉਹਦੇ ਨੇ ਰਿਵਾਲਵਰ ਫੜਨੀ ਸੀ, ਉਹਦੀ ਸੱਜੀ ਬਾਂਹ ਤੁਸੀਂ ਵੀ ਦੇਖੀ ਹੋਊਗੀ ਬਹੁਤ ਸਾਰੀਆਂ ਫੁਟੇਜਸ, ਉਹ ਪਹਿਲਾਂ ਹੀ ਮਨੂ ਕੁੱਸਾ ਦੇ ਜਿਹੜੇ ਪਹਿਲੇ ਫਾਇਰ ਹੋਏ AK-47 ਦੇ ਨਾਲ, ਉਹਨਾਂ ਦੇ ਨਾਲ ਹੀ ਟੁੱਟ ਚੁੱਕੀ ਆ ਤੇ ਉਹ ਹੁਣ ਕੁਝ ਨਹੀਂ ਉਹਨੂੰ ਕਰ ਸਕਦਾ, ਤੇ ਉਹਨੂੰ ਬਿਲਕੁਲ ਕਲੋਜ਼ ਰੇਂਜ ਤੋਂ ਇਹ ਗੋਲੀਆਂ ਮਾਰਦਾ। ਤੀਸਰਾ ਕਰੈਕਟਰ ਹੈ ਦੀਪਕ ਮੁੰਡੀ। ਜਦੋਂ ਇਹਨਾਂ ਨੂੰ ਫੜਿਆ ਗਿਆ ਉਸ ਤੋਂ ਬਾਅਦ 'ਚ ਸਪੈਸ਼ਲੀ ਫੌਜੀ ਨੂੰ, ਕਿਉਂਕਿ ਫੌਜੀ ਇਸ ਦੂਸਰੇ ਮੋਡਿਊਲ ਦਾ ਬੌਸ ਹੁੰਦਾ ਤੇ ਇਹ ਖੁਦ ਵੀ ਦੀਪਕ ਮੁੰਡੀ ਖੁਦ ਵੀ ਦੱਸਦਾ ਤੇ ਫੌਜੀ ਵੀ ਦੱਸਦਾ ਕਿ ਸਭ ਤੋਂ ਜ਼ਿਆਦਾ ਸਿੱਧੂ ਮੂਸੇਵਾਲੇ ਨੂੰ ਮਾਰਨ ਦੇ ਵਿੱਚ ਈਗਰ ਕੌਣ ਸੀ, ਚਾਹਵਾਨ ਕੌਣ ਸੀ, ਉਹ ਸੀਗਾ ਦੀਪਕ ਮੁੰਡੀ। ਤੇ ਦੂਸਰੀ ਗੱਲ, ਸਭ ਤੋਂ ਅਖੀਰਲੀ ਗੋਲੀ ਜਦੋਂ ਇਹ ਉੱਥੋਂ ਸੀਨ ਤੋਂ ਭੱਜਦੇ ਨੇ ਤਾਂ ਸਭ ਤੋਂ ਅਖੀਰਲੀ ਗੋਲੀ ਜਿਹੜੀ ਸਿੱਧੂ ਮੂਸੇਵਾਲੇ ਨੂੰ ਕੋਈ ਵੀ ਮਾਰਦਾ, ਉਹ ਇਹ ਸ਼ਖਸ ਮਾਰਦਾ, ਦੀਪਕ ਮੁੰਡੀ ਇਹਦਾ ਨਾਮ ਆ। ਅਖੀਰਲੀ ਗੋਲੀ ਇਹ ਮਾਰਦਾ ਤੇ ਜਿਹੜਾ ਉਹ ਥੋੜਾ ਕਹਿੰਦੇ ਕਿ ਅਖੀਰ 'ਚ ਮਾੜਾ ਜਿਹਾ ਦੇਖਦਾ ਵਾ ਕਿ ਉਹ ਹੈ ਜਾਂ ਖਤਮ ਹੋ ਚੁੱਕਿਆ, ਤਾਂ ਉਹ ਦੀਪਕ ਮੁੰਡੀ ਆ। ਤੇ ਸਭ ਤੋਂ ਸਮਾਰਟ ਇਹਨਾਂ ਸਾਰਿਆਂ ਦੇ ਵਿੱਚੋਂ, ਸਭ ਤੋਂ ਸਮਾਰਟ ਇਸ ਕਰਕੇ ਕਹਿ ਦਿੰਨੇ ਆ ਕਿਉਂਕਿ 105 ਦਿਨ ਤੱਕ ਇਹ ਸੀਗਾ ਜਿਹੜਾ ਅਖੀਰ ਤੱਕ ਪੁਲਿਸ ਤੋਂ ਨਹੀਂ ਫੜਿਆ ਗਿਆ। 105 ਦਿਨ ਇਹ ਲਾਪਤਾ ਰਿਹਾ, ਮਤਲਬ ਪੁਲਿਸ ਇਹਦੀ ਭਾਲ ਦੇ ਵਿੱਚ ਰਹੀ। ਫਾਈਨਲੀ ਇਹਨੂੰ ਨੇਪਾਲ ਦੇ ਬਾਰਡਰ ਤੋਂ ਫੜਿਆ ਗਿਆ। ਤੇ ਹੁਣ ਇਹਦੀ ਸਟੋਰੀ ਕੀ ਆ, ਇਹ ਆਪਣੀ ਕਿਸ ਲੜਾਈ ਨੂੰ ਲੜਦਾ ਹੋਇਆ ਉਸ ਦਿਨ ਉੱਥੇ ਪਹੁੰਚਿਆ। ਦੀਪਕ ਮੁੰਡੀ ਇੱਕ ਬਹੁਤ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲਾ ਇੱਕ ਲੜਕਾ। ਤੇ ਉਸ ਤੋਂ ਬਾਅਦ ਦੀਪਕ ਮੁੰਡੀ ਨੇ ਇਹ ਦੱਸਿਆ ਕਿ ਜਦੋਂ ਮੈਂ ਇਹਨਾਂ ਲੋਕਾਂ ਦੇ ਕੰਟੈਕਟ 'ਚ ਆਇਆ, ਗੈਂਗਸਟਰਾਂ ਦੇ, ਤਾਂ ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਨੂੰ ਜੇ ਮੈਂ ਸਿੱਧੂ ਮੂਸੇਵਾਲੇ ਦੇ ਗੋਲੀ ਮਾਰਨ ਦੇ ਨੂੰ ਤਿਆਰ ਹੋ ਜਾਊਂਗਾ ਤਾਂ ਮੈਨੂੰ 1 ਕਰੋੜ ਰੁਪਈਆ ਮਿਲੂਗਾ ਤੇ ਉਸ ਤੋਂ ਬਾਅਦ ਮੇਰੀ ਭੈਣ ਦੇ ਵਿਆਹ ਦਾ ਜੋ ਖਰਚਾ ਹੈ ਉਹ ਵੀ ਸਾਰਾ ਇਹ ਲੋਕ ਦੇਣਗੇ। ਤਾਂ ਇਹ ਚੀਜ਼ ਸੀ, ਇਸ ਚੀਜ਼ ਨੇ ਦੀਪਕ ਮੁੰਡੀ ਨੂੰ ਡਰਾਈਵ ਕੀਤਾ। ਡਰਾਈਵ ਮਤਲਬ ਉਹਨੂੰ ਉਧਰ ਉਸ ਡਾਇਰੈਕਸ਼ਨ 'ਚ ਲੈ ਕੇ ਗਿਆ। ਉਹ ਪੈਸੇ ਦਾ ਲਾਲਚ, ਇੱਕ ਬਹੁਤ ਹੀ ਗਰੀਬ ਪਰਿਵਾਰ ਦਾ ਮੁੰਡਾ ਤੇ ਜਿਹਨੂੰ 1 ਕਰੋੜ ਰੁਪਈਆ ਮਿਲੂਗਾ ਤੇ ਨਾਲੇ ਉਹਦੀ ਭੈਣ ਦੇ ਵਿਆਹ ਦਾ ਸਾਰਾ ਜੋ ਵੀ ਦੇਖ ਰੇਖ ਹੈਗੀ ਉਹ ਖੁਦ ਹੀ ਇਹ ਗੋਲਡੀ ਬਰਾੜ ਤੇ ਬਿਸ਼ਨੋਈ ਹੁਣੀ ਕਰਨਗੇ। ਇਹ ਵੀ ਦੱਸਦੇ ਆ ਕਿ 2-3 ਦਿਨ ਪਹਿਲਾਂ ਤੋਂ ਵੀ ਜਾਂ ਉਸ ਦਿਨ ਜਦੋਂ ਉਹਦੀ ਵੇਟ ਕਰ ਰਹੇ ਸੀ ਤਾਂ ਦੀਪਕ ਮੁੰਡੀ ਹੀ ਸਭ ਤੋਂ ਜ਼ਿਆਦਾ ਈਗਰ ਸੀਗਾ ਤੇ ਉਹ ਬਾਰ-ਬਾਰ ਕਹਿ ਰਿਹਾ ਸੀਗਾ ਕਿ ਕੋਈ ਉਹ 'ਤੇ ਗੋਲੀ ਨਹੀਂ ਚਲਾਊਗਾ, ਉਹਨੂੰ ਮੈਂ ਮਾਰੂੰਗਾ, ਉਹਨੂੰ ਮੈਂ ਮਾਰੂੰਗਾ। ਇਹ ਚੀਜ਼ ਇਹ ਬਾਰ-ਬਾਰ ਕਹਿੰਦਾ ਰਿਹਾ ਉਹਨਾਂ ਸਾਰਿਆਂ ਨੂੰ। ਤੇ ਉਹਦਾ ਪਰ ਕਾਰਨ ਇਹ ਕੋਈ ਨਹੀਂ ਸੀ, ਨਾ ਇਹਦੀ ਸਿੱਧੂ ਮੂਸੇਵਾਲੇ ਨਾਲ ਕੋਈ ਪਰਸਨਲ ਰੰਜਿਸ਼ ਸੀ, ਨਾ ਉਹਨੂੰ ਜਾਣਦਾ ਸੀ, ਪਰ ਸਿਰਫ ਇੰਨਾ ਸੀ, ਇਹਨੂੰ ਸਿਰਫ ਇਹ ਕਿਹਾ ਗਿਆ ਸੀ ਕਿ ਹਾਂ ਜੇ ਤੂੰ ਉਹਨੂੰ ਮਾਰੇਗਾ ਤਾਂ ਤੈਨੂੰ 1 ਕਰੋੜ ਰੁਪਈਆ ਮਿਲੂਗਾ। ਤੇ ਇਹੀ ਚੀਜ਼ਾਂ ਬਾਅਦ ਦੇ ਵਿੱਚ ਅੰਕਿਤ ਸਿਰਸਾ ਨੇ ਵੀ ਬੋਲੀਆਂ। ਤੇ ਹੁਣ ਤੁਸੀਂ ਇੱਥੇ ਆਇਰਨੀ ਦੇਖੋ, ਅੰਕਿਤ ਸਿਰਸਾ ਨੇ ਵੀ ਇਹੀ ਬੋਲਿਆ ਕਿ ਮੈਨੂੰ ਵੀ 1 ਕਰੋੜ ਰੁਪਈਆ ਬੋਲਿਆ ਸੀ, ਪਰ ਟੋਟਲ ਜਿਹੜੇ 6 ਸ਼ੂਟਰ ਸੀ, 9 ਦੇ ਵਿੱਚੋਂ ਜਿਹੜੇ 6 ਸ਼ੂਟਰ ਸਿਲੈਕਟ ਕੀਤੇ ਸੀ, ਉਹਨਾਂ ਸਾਰਿਆਂ ਨੂੰ ਟੋਟਲ 4.5 ਲੱਖ ਰੁਪਈਆ ਮਿਲਿਆ, ਜਿਹੜਾ ਕਿ ਇੱਕ ਪਰਸਨ ਦੇ ਲਈ 75,000 ਰੁਪਈਆ ਬਣਦਾ ਵਾ, ਸਿਰਫ 75,000। ਤੇ 75,000 ਰੁਪਈਆ ਲੈਣ ਤੋਂ ਬਾਅਦ ਇਹਨਾਂ ਲੋਕਾਂ ਨੇ ਇੱਕ ਇਹੋ ਜਿਹੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਤਾ ਜਿਹਦਾ ਉਸ ਟਾਈਮ ਨੈਟਵਰਥ 115 ਕਰੋੜ ਰੁਪਈਆ ਸੀ ਤੇ ਜਿਹੜਾ ਹਾਲੇ ਸਮਾਜ ਲਈ ਹੋਰ ਬਹੁਤ ਕੁਝ ਕਰ ਸਕਦਾ। ਪਰ ਇਹ ਜਿਹੜਾ ਮੈਂ ਵੀਡੀਓ ਇਹ ਬਣਾ ਰਿਹਾ ਵਾਂ, ਇਹ ਮੈਂ ਇਸ ਕਰਕੇ ਨਹੀਂ ਬਣਾ ਰਿਹਾ ਕਿ ਮੈਂ ਕਿਸੇ ਨੂੰ ਜਸਟੀਫਾਈ ਕਰਾਂ। ਹੁਣ ਮੈਂ ਆਉਂਗਾ ਆਪਣੀ ਇਸ ਸਟੋਰੀ ਦੇ ਸਭ ਤੋਂ ਅਖੀਰਲੇ ਕਰੈਕਟਰ ਦੇ ਉੱਪਰ, ਜਿਹੜਾ ਕਿ ਖੁਦ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਉਸ ਦਿਨ ਉੱਥੇ ਹੁੰਦਾ ਤੇ ਉਹਦੀ ਉੱਥੇ ਡੈਥ ਹੋ ਜਾਂਦੀ ਹੈ। ਜੇ ਸਿੱਧੂ ਮੂਸੇਵਾਲਾ ਦੇ ਵੀ ਦੋਸਤਾਂ ਦੀ ਆਪਾਂ YouTube ਦੇ ਉੱਪਰ ਵੀਡੀਓਜ਼ ਦੇਖੀ ਤਾਂ ਉਹ ਵੀ ਚੰਗੀ ਤਰ੍ਹਾਂ ਇਹੀ ਚੀਜ਼ ਦੱਸਦੇ। ਈਵਨ ਜੇ ਉਹਦੇ ਗਾਣੇ ਵੀ ਸੁਣੀ ਆਪਾਂ ਲਾਸਟ ਵਾਲੇ, ਤਾਂ ਉਹਦੇ ਵਿੱਚ ਵੀ ਆਪਾਂ ਨੂੰ ਕਲੀਅਰ ਪਤਾ ਲੱਗਦਾ ਕਿ ਸਿੱਧੂ ਮੂਸੇਵਾਲਾ ਨੂੰ ਵੀ ਇਹ ਮਤਲਬ ਸ਼ੱਕ ਸੀ, ਹੁਣ ਖਤਰਾ ਜਾਂ ਇੱਕ ਸੀ ਉਹਦੇ ਦਿਮਾਗ ਦੇ ਵਿੱਚ ਕਿ ਇਹ ਚੀਜ਼ ਹੋ ਸਕਦੀ ਹੈ ਮੇਰੇ ਨਾਲ ਹੁਣ, ਪਰ ਫਿਰ ਵੀ ਉਹ ਐਸੇ ਤਰ੍ਹਾਂ ਹੀ ਫਿਰਦਾ ਸੀ।
ਬਿਨਾਂ ਕਿਸੇ ਸਿਕਿਉਰਿਟੀ ਦੇ ਤੇ ਬਿਨਾਂ ਕੁਝ ਜ਼ਿਆਦਾ ਡਰੇ ਕਿਸੇ ਤੋਂ, ਤੇ ਉਹ ਓਪਨਲੀ ਚੈਲੰਜ ਕਰਦਾ ਸੀ। ਸਿੱਧੂ ਮੂਸੇਵਾਲਾ ਇਕੱਲਾ ਹੁੰਦਾ, ਇੱਕ ਤਰ੍ਹਾਂ ਨਾਲ ਇਕੱਲਾ ਹੀ ਆ, ਕਿਉਂਕਿ ਟਾਰਗੇਟ ਤਾਂ ਉਹ ਇਕੱਲਾ ਸੀ ਤੇ ਉਹਨੂੰ ਮਾਰਨ ਵਾਲੇ 9 ਜਾਣੇ, ਉਹਨੂੰ ਸਾਰੇ ਪਾਸਿਓਂ ਘੇਰਾ ਪਾਇਆ ਹੋਇਆ, ਪਰ ਫਿਰ ਵੀ ਉਹਨੇ ਉਸ ਨੂੰ ਉਸੇ ਤਰ੍ਹਾਂ ਹੀ ਅਸੈਪਟ ਕੀਤਾ। ਪਰ ਇੱਕ ਲਾਸਟ ਵਾਰੀ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਮੇਰਾ ਇੱਥੇ ਕੰਮ ਉਹਨਾਂ ਨੂੰ ਜਸਟੀਫਾਈ ਕਰਨਾ ਨਹੀਂ ਸੀ। ਤੁਸੀਂ ਕਿਸੇ ਨੂੰ ਮਾਰਿਆ।